ਹਾਂਜੀ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਹਾਲ ਹੈ ਸਾਹਿਬ? ਅਮਰਜੀਤ ਸਿੰਘ ਜੀ। ਹਾਂ, ਮੈਂ ਰਿਆਜ਼ ਕਰ ਰਿਹਾ ਸੀ। ਹਾਂਜੀ, ਹੋਰ ਵੀਰ ਕੀ ਹਾਲ ਆ?
ਵਧੀਆ ਬਾਈ।
ਠੀਕ ਠਾਕ ਜੀ। ਹਾਂਜੀ ਵੀਰ ਜੀ।
ਗੱਲ ਕਰਨੀ ਹੁਣ ਬਾਈ, ਦੱਸੋ ਕੌਣ ਭੇਡ ਬੱਕਰੀ ਆ ਤੇ ਕੌਣ ਕੀ ਹਿਸਾਬ ਦਾ ਵਾ?
ਹਾਂਜੀ, ਆ ਰਾਤ ਮੈਨੂੰ ਮੈਸੇਜ ਆ ਰਿਹਾ ਸੀ ਬੰਦੇ ਦਾ, ਮੈਨੂੰ ਕਹਿੰਦਾ ਤੂੰ ਆਰ ਐਸ ਐਸ ਦਾ ਏਜੰਟ ਆ।
ਹਾਂ, ਰਾਤ ਨਹੀਂ ਸਵੇਰੇ, ਸਵੇਰੇ ਤੁਸੀਂ ਮੈਨੂੰ ਰਿਪਲਾਈ ਕੀਤਾ।
ਰਾਤ ਆਹੋ, ਮੈਂ ਤਾਂ ਹੁਣ ਆਹੋ ਆਹੋ ਮੈਂ ਆ ਕੇ ਜਦੋਂ ਟੈਕਸੀ ਬੰਦ ਕੀਤੀ ਆ ਉਦੋਂ ਦੀ ਗੱਲ ਆ।
ਹਾਂ
ਮੈਨੂੰ ਕਹਿੰਦਾ ਤੂੰ ਆਰ ਐਸ ਐਸ ਦਾ ਏਜੰਟ ਆ। ਤੂੰ ਹੀ ਕਹਿ ਰਿਹਾ ਸੀ?
ਹਾਂ, ਮੈਂ ਕਹਿ ਰਿਹਾ
ਕਿਉਂ, ਕਿਹੜੇ ਭਾਈ, ਕੀ ਸਬੂਤ ਆ
ਗੁਰਪ੍ਰੀਤ ਕੈਲੀਫੋਰਨੀਆ ਕੌਣ ਬੰਦਾ
ਤੁਹਾਡੇ ਕੋਲ? ਸਬੂਤ ਹੈ ਕੋਈ ਆਰ ਐਸ ਐਸ ਦਾ ਏਜੰਟ ਆ ਉਹ?
ਹੈਗਾ ਵਾ
ਚਲੋ ਇਹ ਛੱਡੋ ਬਈ, ਤੁਸੀਂ ਯਾਰ ਭੇਡ ਬੱਕਰੀਆਂ ਕਹਿੰਦੇ, ਮੋਨੇ ਭੇਡ ਬੱਕਰੀਆਂ ਵਾ ਯਾਰ।
ਨਾ ਬਿਨ ਸ਼ਾਸਤਰਨ ਕੇਸੋਂ ਨਰ ਭੇਡ ਜਨਮ, ਇਹਦਾ ਮੈਨੂੰ ਅਰਥ ਦੱਸ ਦਿਓ। ਗੁਰੂ ਗੋਬਿੰਦ ਸਿੰਘ ਜੀ ਦੇ ਸ਼ਬਦ ਨੇ, ਮੇਰੇ
ਯਾਰ?
ਸਾਡੇ
ਗੁਰੂ
ਨਹੀਂ ਹੈਗੇ
ਉਹਦਾ
ਗੋਬਿੰਦ ਸਿੰਘ ਜੀ ਨੇ ਤਾਂ ਬਹੁਤ ਕੁਛ ਕਿਹਾ ਵਾ ਯਾਰ, ਤੂੰ ਇਹ ਗੱਲ ਕਰ, ਤੂੰ
ਭਾਈ ਸਾਹਿਬ। ਫਿਰ ਫਿਰ ਅਸੀਂ ਗੁਰੂ ਸਾਹਿਬ ਦੀ ਉਹ ਗੱਲ ਕਰਦੇ ਆ, ਅਸੀਂ ਆਪਣੇ ਕੋਲੋਂ ਨਹੀਂ।
ਗੁਰੂ ਸਾਹਿਬ ਨੇ ਤਾਂ ਇਹ ਵੀ ਕਿਹਾ ਵੀ ਧੀਆਂ ਭੈਣਾਂ ਦੀ ਇੱਜ਼ਤ ਕਰੋ, ਤੂੰ ਤਾਂ ਉਹਨਾਂ ਨੂੰ ਕੰਜਰੀਆਂ ਦੱਸਦਾ।
ਸਿਰਫ ਉਹਨੂੰ ਕਿਹਾ ਜਿਹੜੀ ਸਟੇਜ ਤੇ ਨੱਚਦੀ ਆ।
ਉਹਨਾਂ ਨੇ ਤਾਂ ਜਿਹੜੀਆਂ ਗੰਦੇ
ਨਹੀਂ, ਤੁਹਾਡਾ ਕਹਿਣ ਦਾ
ਭਾਈ ਸਾਹਿਬ,
ਕੰਮ ਕਰਦੀਆਂ,
ਮਤਲਬ ਭਾਈ
ਭਾਈ
ਜਿਹੜੀਆਂ ਗੈਰ ਮਰਦ ਨਾਲ ਜਾ ਕੇ ਸੌਂਦੀਆਂ, ਉਹਨਾਂ ਨੂੰ ਕੰਜਰੀਆਂ ਕਿਹਾ, ਨਾ ਕਿ ਸਟੇਜ ਤੇ ਨੱਚਣ ਵਾਲੀਆਂ ਨੂੰ।
ਭਾਈ ਸਾਹਿਬ ਜੀ, ਭਾਈ ਸਾਹਿਬ ਕਾਹਨ ਸਿੰਘ, ਨਾ ਨਾ ਭਾਈ ਕਾਹਨ ਸਿੰਘ ਨਾਭਾ ਦਾ ਤੁਸੀਂ ਪੜਿਆ ਮਹਾਨ ਕੋਸ਼?
ਫਿਰ ਇਸ ਹਿਸਾਬ ਨਾਲ ਨਹੀਂ ਨਹੀਂ ਤੂੰ ਮੈਨੂੰ ਇਹ
ਨਹੀਂ
ਮਹਾਨ ਕੋਸ਼, ਨਾ ਨਾ ਮਹਾਨ ਕੋਸ਼ ਦੇ ਵਿੱਚ ਕੰਜਰੀ ਦੱਸੋ ਕਿਹਨੂੰ ਲਿਖਿਆ ਹੋਇਆ?
ਦੱਸ। ਨਹੀਂ ਨਹੀਂ
ਭਾਈ ਕਾਹਨ ਸਿੰਘ ਨਾਭਾ, ਜੋ ਕਿ ਵਿਦਵਾਨ ਹੋਏ ਨੇ ਸਾਡੇ ਬਹੁਤ ਵੱਡੇ ਸਾਡੀ ਕੌਮ ਦੇ, ਉਹਨਾਂ ਨੇ ਲਿਖਿਆ ਡਾਂਸ ਕਰਨੇ ਵਾਲੀ ਕੁੜੀ, ਨੱਚਣ ਵਾਲੀ ਕੁੜੀ ਕੰਜਰੀ। ਠੀਕ ਆ,
ਨਹੀਂ ਬਾਈ, ਚਲੋ ਅੱਗੇ ਤਾਂ ਹੋ ਗਿਆ।
ਅੱਛਾ, ਤੇ ਫਿਰ ਇਸ ਮਹਾਰਾਜਾ ਰਣਜੀਤ ਸਿੰਘ ਨੂੰ ਤੂੰ ਕੀ ਕਹਿੰਦਾ ਦੱਸ?
ਤੁਹਾਨੂੰ ਪੁਆਇੰਟ ਕੀ? ਮਹਾਰਾਜਾ ਰਣਜੀਤ ਸਿੰਘ ਖਾਲਸਾ ਤਾਂ ਹੈ ਨਹੀਂ ਸੀਗੇ ਭਾਈ ਸਾਹਿਬ, ਸਾਡੇ ਇਤਿਹਾਸ ਦੇ ਵਿੱਚ ਲਿਖਿਆ ਉਹ ਸ਼ਰਾਬ।
ਮਹਾਰਾਜ ਫਿਰ ਤੁਸੀਂ ਉਹਨਾਂ ਦਾ ਜਨਮ ਦਿਨ, ਤੁਸੀਂ ਉਹਨਾਂ ਦਾ ਸ਼ਹੀਦੀ ਦਿਹਾੜਾ ਕਿਉਂ ਮਨਾਉਂਦੇ ਹੋ?
ਭਾਈ ਸਾਹਿਬ ਜੀ ਸ਼ਹੀਦ, ਉਹ ਕੱਲ ਸ਼ਹੀਦ ਤਾਂ ਨਹੀਂ ਹੋਏ ਉਹ, ਉਹਨਾਂ ਦੀ ਮੌਤ ਹੋਈ ਸੀਗੀ।
ਚੱਲ ਕੌਮ ਮਨਾਉਂਦੀ ਤਾਂ ਹੈਗੀ ਕਿ ਨਹੀਂ ਮਨਾਉਂਦੀ ਦੱਸ?
ਸ਼ਹੀਦੀ ਦਿਹਾੜਾ ਨਹੀਂ ਮਨਾਉਂਦੇ ਕੌਮ ਕਦੋਂ ਮਿਲਦਾ?
ਕਾ ਬਣਾ ਉਹਨਾਂ ਨੂੰ ਮਨਾ ਕਰ, ਕਾਹਤੋਂ ਮਨਾਉਂਦੇ ਆ ਦੱਸ, ਬੋਲ।
ਨਾ ਨਾ ਭਾਈ ਸਾਹਿਬ ਮੇਰੀ
ਨਹੀਂ ਬਾਈ, ਕਹਿੰਦੇ ਗੁਰੂ ਗੁਰੂ ਗੁਰਬਾਣੀ 'ਚ ਲਿਖਿਆ ਕਿ
ਨਹੀਂ, ਦਿਲਾਵਰ ਸਿੰਘ ਰੋਡਾ ਬੰਦਾ ਸੀ,
ਨਾਲੇ ਗੱਲ ਇਹ ਆ ਵੀ ਜਿਹਨੇ ਅੰਮ੍ਰਿਤ ਨਹੀਂ ਛਕਿਆ ਉਹ
ਨਾ ਨਾ ਖੜ
ਉਹਦਾ ਸ਼ਹੀਦੀ ਦਿਹਾੜਾ ਮਨਾਉਂਦੇ ਕਿ ਨਹੀਂ
ਭੂਸਾ ਨਹੀਂ ਹੈਗਾ।
ਜਾ, ਆ ਜਾ ਆ
ਮਨਾਉਂਦੇ?
ਇੱਕ ਮਿੰਟ, ਇੱਕ ਮਿੰਟ,
ਜਾ ਆ ਜਾ, ਗੱਲ ਕਰ।
ਗੱਲ ਇਹ ਆ ਵੀ ਉਹ ਭੂਸਾ ਨਹੀਂ ਹੈਗਾ ਜਿਹਨੇ ਅੰਮ੍ਰਿਤ ਨਹੀਂ ਛਕਿਆ, ਠੀਕ ਹੈ।
ਹਾਂਜੀ ਭਾਈ ਇੱਧਰ ਆਓ, ਭਾਈ ਭਾਈ ਸਾਹਿਬ ਇੱਧਰ ਆਓ। ਨਾ ਨਾ ਇੱਧਰ ਆਓ। ਇੱਕ ਵੀ ਵੀਡੀਓ ਦਿਖਾ ਦਿਓ, ਇੱਕ ਵੀ ਵੀਡੀਓ ਦਿਖਾ ਦਿਓ ਜਿੱਥੇ ਇਹ ਗੱਲ ਕਹੀ ਹੋਵੇ ਭਾਈ ਮੋਨੇ ਗਲਤ ਨੇ।
ਅਸੀਂ ਵੀ ਇਹਨਾਂ ਵਿੱਚੋਂ ਨਿਕਲ ਕੇ ਆਏ ਆ।
ਵੀਡੀਓ ਦੇ ਵਿੱਚ ਇਹ ਗੱਲ ਕਹਿਣਾ
ਤੂੰ ਹਰੇਕ
ਤੂੰ
ਨਾ ਨਾ
ਵਾਰ ਕਹਿੰਦਾ ਵੀ ਭੇਡਾਂ
ਭੇਡਾਂ ਬੱਕਰੀਆਂ,
ਨਾ ਨਾ ਮੈਂ ਕਹਿਣਾ ਵੀ ਦਸ਼ਮੇਸ਼ ਪਿਤਾ ਨੇ ਕਿਹਾ ਭਰਾਵੋ ਕਿ ਬਿਨ ਸ਼ਾਸਤਰ।
ਬੱਕਰੀਆਂ ਨੇ, ਤੂੰ ਕਿਉਂ ਨਹੀਂ ਕਹਿੰਦਾ ਗਲਤ ਆ? ਤੂੰ ਕੀ ਕਿਹਾ ਸੀ ਆ ਸਵੇਰੇ ਮੈਸੇਜ ਕੀ ਲਿਖਿਆ ਤੂੰ?
ਹਾਂ ਹਾਂ, ਤੂੰ ਮੈਨੂੰ ਭਾ ਪਹਿਲਾਂ ਕੀ ਬੋਲ ਰਿਹਾ?
ਹੈ ਵੀ ਕਤੀੜ ਦੇ ਵੀ ਸੱਤ ਅੱਠ ਜਨਮ ਲਈ
ਨਾ ਨਾ ਆ ਪਹਿਲਾਂ ਕੀ ਬੋਲ ਪਹਿਲਾਂ
ਤੂੰ ਇਵੇਂ ਹਰੇਕ ਨੂੰ
ਮੈਨੂੰ ਇੱਕ
ਆ ਦੇ
ਬੋਲ ਰਿਹਾ,
ਜਨਮ ਹੀ ਬਹੁਤ ਆ ਤੇਰੇ ਵਰਗੇ ਬੰਦੇ ਦੇ ਮੂੰਹ ਲੱਗਣ ਨੂੰ।
ਆ ਦੇ, ਨਾ ਨਾ ਆ ਜਾ ਆ ਜਾ, ਆ ਮੈਂ ਵੀ ਦਿਖਾ ਦਿੰਦਾ
ਹਾਂ
ਤੂੰ ਹਰੇਕ ਨੂੰ
ਤੂੰ ਮੈਨੂੰ ਕੀ
ਦਿਖਾ ਕੱਢ ਦਿਖਾ।
ਬੋਲਦਾ ਵਾ।
ਹਾਂ
ਆ ਜਾ ਦਿਖਾ ਦਿੰਦਾ। ਇਹ ਤੇਰਾ ਆਈਏ ਦੋ ਸੌ ਗਿਆਰਾਂ ਵਾਲਾ ਕਿਹੜਾ ਸੀਗਾ ਨਾ ਨੰਬਰ ਕਿੰਨਾ ਤੇਰਾ?
ਹਾਂ, ਇਕਾਨਵੇਂ ਬਾਰਾਂ ਕੱਢ,
ਇਕਾਨਵੇਂ ਬਾਰਾਂ ਇਕਾਨਵੇਂ ਬਾਰਾਂ, ਇੱਥੇ ਵੀ ਹੋਣਾ ਆ।
ਉੱਤੇ ਹੀ ਆ ਪਹਿਲਾ ਨੰਬਰ ਮੇਰੀ ਆ।
ਦੇ ਹਾਂ ਤੇਰਾ ਆ ਸੀਗਾ।
ਹਾਂ,
ਆਹ ਦੇਖੀ ਤਾਂ ਭਾਈ ਸਾਹਿਬ, ਤੂੰ ਪਹਿਲੇ ਮੈਸੇਜ ਤੋਂ ਆਏ ਨੇ ਆਪਾਂ ਸ਼ੁਰੂਆਤ ਤੋਂ।
ਸ਼ੁਰੂਆਤ ਤੋਂ ਸ਼ੁਰੂ ਕਰ ਲਾ।
ਹਾਂ, ਤੂੰ ਕਿਹਾ ਵੀ ਆਪਾਂ ਅਸੀਂ ਟਮਾਰੋ ਵੀ ਇੱਕ ਜਗ੍ਹਾ ਤੇ ਖੜਨਾ ਚਾਹੁੰਦੇ, ਗੈਦਰਿੰਗ ਕਰਨਾ ਚਾਹੁੰਦੇ ਆ, ਵੀ ਤੇਰੇ ਨਾਲ ਗੱਲ ਕਰਨੀ ਆ।
ਹਾਂ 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 ਹਾਂ
ਮੈਂ ਕਿਹਾ I am coming on Monday, so sorry, we will talk another day, ਠੀਕ ਆ।
ਹਾਂ
ਤੇ ਫਿਰ ਕਹਾ ਤੂੰ ਕਿਹਾ we are at the moment, where you are at the moment? ਮੈਂ ਕਿਹਾ ਮੈਂ ਮੈਲਬਰਨ ਆ।
ਹਾਂ
ਫਿਰ ਉਸ ਤੋਂ ਅੱਗੇ ਤੂੰ ਕਿਹਾ ਸਟਿਲ ਗੈਦਰਿੰਗ ਟਮਾਰੋ, ਤੂੰ ਕਿਹਾ ਫਿਰ ਵੀ ਅਸੀਂ ਉੱਥੇ ਹੀ ਖੜ ਰਹੇ ਹਾਂ ਆਗੇ, ਠੀਕ ਆ।
ਹਾਂ ਅਸੀਂ ਆਏ ਸੀ।
ਫਿਰ ਤੂੰ ਕਹਿ ਰਿਹਾ you are Singh, you are real Singh and you not scared from anyone, just have a question for you, why blocked me from your page? ਜੇ ਭਾਈ ਸਾਹਿਬ ਜੇ ਭਾਈ ਸਾਹਿਬ ਬੇਤੁਕੀ ਚੀਜ਼ ਕਰਨੀ ਆ, ਗਾਲਾਂ ਕੱਢਣੀਆਂ ਨੇ, ਤਾਂ ਮੈਂ ਬਲੌਕ ਕਰਦਾ।
ਹਾਂ, ਕੀਤਾ ਬਲੌਕ ਨਹੀਂ ਕੀਤਾ? ਗਾਲਾਂ ਤਾਂ ਤੈਨੂੰ ਸਾਰੀ ਦੁਨੀਆ ਕੱਢਦੀ ਆ, ਕੌਣ ਨਹੀਂ ਕੱਢਦਾ?
ਨਾ ਨਾ, ਹਾਂ ਹਾਂ, ਫਿਰ ਫਿਰ ਗਾਲਾਂ ਇਹਨਾਂ ਦਾ
ਤੇਰੀ ਗੱਲ।
ਇੱਕ ਮਿੰਟ ਗੱਲ ਕਰਨ ਦੇ
ਗੱਲ ਸੁਣੋ ਭਾਈ ਸਾਹਿਬ, ਦੇਖਿਓ ਇੱਧਰ ਦੇਖਿਓ, you are not a real Singh, you are a fake Singh, fake Singh, ਠੀਕ ਆ।
ਹਾਂ, ਮੈਂ ਕਿਹਾ ਫਿਰ ਹੈਗਾ ਮੈਂ ਤੂੰ, ਮੈਂ ਕਹਿੰਦਾ, ਮੈਂ ਤੇਰੇ ਸਾਹਮਣੇ ਖੜ ਕੇ ਕਹਿੰਦਾ ਯਾਰ।
You are creating problems for real Singhs, ਠੀਕ ਆ।
ਪਤਾ ਕੀ, ਬਜਾਏ ਤੁਸੀਂ ਇੱਕ ਮੋਨੇ ਬੰਦੇ ਨੂੰ ਗਲਤ ਬੋਲਣ ਦੇ, ਜਿਹੜੇ ਕਸ਼ਹਿਰੇ ਪਾ ਕੇ ਲੋਕਾਂ ਦੀਆਂ ਧੀਆਂ ਭੈਣਾਂ ਨਾਲ ਗਲਤ ਕਰਦੇ ਨੇ, ਤੁਸੀਂ
ਨਾ ਨਾ ਨਾ
ਹਾਂ
ਉਹਨਾਂ ਨੂੰ ਕਾਹਤੋਂ ਨਹੀਂ ਰੋਕਦੇ?
ਭਾਈ ਸਾਹਿਬ, ਕਿਉਂ ਨਹੀਂ ਬੋਲਿਆ?
ਯਾਰ, ਤੂੰ
ਬਈ ਸਰਫੇ ਵਾਲੇ
ਕਦੋਂ ਬੋਲਿਆ?
ਕਾਹਤੋਂ ਨਹੀਂ ਬੋਲਿਆ?
ਆਲੂ ਆਲੂ ਰੱਖ ਕੇ ਸਰਫੇ ਵਾਲੇ
ਕਾਹਤੋਂ ਨਹੀਂ ਬੋਲਿਆ ਭਾਈ ਸਾਹਿਬ?
ਸ਼੍ਰੋਮਣੀ ਕਮੇਟੀ ਦੇ ਵਿੱਚ
ਪੰਜਾਬ 'ਚ ਫਿਲਮਾਂ ਦੇਖੀ ਜਾਂਦੇ।
ਭਾਈ ਸਾਹਿਬ, ਹਾਂ
ਦਾ ਇੱਥੇ ਬੰਦੇ, ਗੱਲ ਸੁਣ, ਇੱਥੇ ਗ੍ਰੰਥੀ ਆਏ ਹੋਏ ਬਰੋਥਲਾਂ ਦੇ ਵਿੱਚੋਂ ਫੜੇ ਜਾਂਦੇ ਨੇ, ਤੂੰ ਕਿੱਥੇ ਸੀ ਉਦੋਂ?
ਹਾਂ ਭਾਈ ਸਾਹਿਬ, ਗੱਲ ਸੁਣ, ਉਹਦੇ ਮੇਰਾ ਆਰਟੀਕਲ ਦਿਖਾਵਾਂ, ਉਹਦੇ ਕਿਤਾਬ ਦਿਖਾਵਾਂ, ਕਹਾਣੀ ਲਿਖੀ ਹੋਈ ਜਿੱਥੇ ਲਿਖਿਆ ਲੁੱਚਾ ਗਿਆਨੀ ਕਹਾਣੀ ਦਾ ਨਾਮ ਆ।
ਤੂੰ ਇੱਥੇ ਹੀ ਕਿ ਨਹੀਂ? ਕਿਹੜੀ ਕਹਾਣੀ ਲਿਖੀ ਹੋਈ?
ਮੈਂ ਕਹਾਣੀ ਵੀ ਤੁਹਾਡੇ ਸਾਹਮਣੇ ਕਰ ਦਿੰਦਾ ਸਭ।
ਕਹਾਣੀ ਕਿਉਂ ਲਿਖੀ? ਤੂੰ ਸਿੱਧੀ ਗੱਲ ਲਿਖ।
ਅੱਛਾ ਗਿਆ।
ਉਦੋਂ ਕਿਉਂ ਨਹੀਂ? ਗੱਲ ਸੁਣੋ, ਤੁਸੀਂ ਕਹਿੰਦੇ ਹੋ ਤੂੰ ਫਲਾਣਾ ਵਿਸ਼ਾ ਫੜ ਲਾ।
ਬਈ ਸਰਫੇ ਵਾਲੇ ਜੂੜਾ ਰੱਖ ਕੇ ਫਿਲਮਾਂ ਦੇਖੀ ਜਾਂਦੇ, ਉਹ ਸਿੱਖੀ ਦਾ
ਹਾਂ, ਸਿਰਸੇ ਵਾਲੇ ਬਾਰੇ ਬੋਲਿਆ, ਮੈਂ ਵੀਡੀਓ ਦਿਖਾਵਾਂ ਹੁਣੇ?
ਉਹਨਾਂ ਰੋਕੋ ਨਾ ਉਹਨਾਂ ਨੂੰ ਫਿਰ।
ਵੀਡ- ਮੈਂ ਵੀਡੀਓ,
ਉਹ ਜੂੜਾ ਆਲੂ ਰੱਖ ਕੇ ਜੂੜਾ ਕਰਦੇ ਆ,
ਪਤਾ ਕੀ ਆ,
ਭਾਈ ਸਾਹਿਬ, ਮੈਂ ਹੁਣੇ ਵੀਡੀਓ ਦਿਖਾਉਣਾ ਸਿਰਸੇ ਵਾਲੇ ਬਾਰੇ, ਹੁਣੇ
ਉਹ
ਜਦੋਂ
ਪਾਈ ਆ ਮੈਂ।
ਬੋਲਣਾ ਰੋਕੋ ਨਾ ਉਹਨੂੰ। ਤੇ
ਭਾਈ ਸਾਹਿਬ, ਮੈਂ ਦੇਖ, ਹਰੇਕ ਬੰਦਾ ਇੱਕ ਵਿਸ਼ਾ ਸਾਂਭ ਸਕਦਾ, ਇਹ ਨਹੀਂ ਹੁੰਦਾ ਬੰਦਾ ਪਚੱਤਰ ਵਿਸ਼ਾ ਇੱਕੋ ਬੰਦਾ ਸਾਂਭ ਲਵੇ। ਤੁਸੀਂ ਇਕੱਲੇ
ਜਦੋਂ
ਤੇ ਸਿੰਗਰਾਂ ਬਾਰੇ ਬੋਲਦੇ, ਸੌਂਗ ਬੰਦ ਹੋਣੇ ਹੋ ਗਏ, ਬੰਦ ਹੋ ਗਏ।
ਨਾ ਨਾ ਪਹਿਲਾਂ ਖੜ ਜਾ ਭਾਈ ਸਾਹਿਬ, ਪਹਿਲਾਂ ਗੱਲ ਸੁਣ।
ਚਲ ਆਪਾਂ ਸਿੰਗਰਾਂ ਤੋਂ ਕੀ ਲੈਣਾ ਯਾਰ?
ਚੱਲ ਤੂੰ ਸਿੰਗਰਾਂ ਦੀ ਯਾਰ
ਤ੍ਰਿਆ
ਮੇਰੀ ਗੱਲ ਸੁਣੋ,
ਗੋਲੀ ਮਾਰ।
ਰਾਗ ਸੁਣੇ ਚਿਤ ਲਾਏ ਸੁਣੋ ਲਾਲ।
ਦੇਖੋ ਆਪਾਂ ਇੱਥੇ ਇਕੱਠੇ ਹੋਏ ਆ ਬਾਈ ਨਾਲ ਗੱਲ ਕਰਨ ਨੂੰ,
ਸਿੰਗਰਾਂ ਦਾ ਜ਼ਿਆਦਾਤਰ ਇਹਦੇ ਤੋਂ ਹੀ ਪਤਾ ਲੱਗਿਆ। ਵੱਡੇ ਗਰੇਵਾਲ ਨੂੰ
ਹਾਂ
ਤੇ ਆਪਾਂ ਅੱਗੇ
ਕੌਣ ਜਾਣਦਾ ਸੀ? ਕੋਈ ਨਹੀਂ ਜਾਣਦਾ ਸੀ।
ਹਾਂ,
ਇਹ ਤੋਂ ਪਤਾ ਲੱਗਿਆ
ਕੀ ਸੋਚਣਾ ਵਾ, ਕੀ ਕਰਨਾ ਵਾ, ਠੀਕ
ਹਾਂ,
ਵੱਡਾ ਗਰੇਵਾਲ, ਕਿਉਂਕਿ ਸੁਣਦਾ।
ਹੈ ਨਾ?
ਵੱਡਾ ਗਰੇਵਾਲ ਆ ਕੇ ਬੋਲਿਆ ਉਰੇ ਮੈਨੂੰ, ਮੈਂ ਤਾਂ ਗਿਆ।
ਹਾਂ, ਪਹਿਲਾਂ ਇਹ ਸੁਣਦਾ ਸਿੰਗਰਾਂ ਨੂੰ, ਫੇਰ ਪਤਾ ਲੱਗਦਾ ਅਗਲੇ ਨੂੰ ਵੀ ਸਿੰਗਰ ਹੈਗੇ ਨੇ।
ਨਾ ਨਾ, ਵੱਡਾ ਗਰੇਵਾਲ ਆ ਕੇ ਮੈਨੂੰ ਉਰੇ ਬੋਲਿਆ,
ਹਾਂ ਹਾਂ,
ਹਾਂ,
ਮੈਂ ਤਾਂ ਉਹਦੇ ਵਿਰੁੱਧ ਬੋਲਿਆ। ਉਹਦੇ ਵਿਰੁੱਧ ਮੈਂ ਪਹਿਲਾਂ ਬੋਲਿਆ ਹੀ ਨਹੀਂ ਸੀ।
ਬਾਈ ਆਪਾਂ
ਉਹਨੇ ਆ ਕੇ ਉਰੇ ਵੀਡੀਓ ਪਾਈ।
ਸਾਨੂੰ ਯਾਰ ਉਹਦਾ ਕੋਈ ਮਤਲਬ ਨਹੀਂਗਾ ਜਿਹੜੇ ਕਹਿੰਦੇ ਮੋਨੇ
ਆਪਣਾ ਆਪਾਂ
ਸਾਡਾ ਉਹਦੇ ਨਾਲ ਕੋਈ ਰੌਲਾ ਨਹੀਂ ਯਾਰ।
ਮੋਨੇ ਭੇਡਾਂ ਬੱਕਰੀਆਂ ਵਾ।
ਹਾਂ ਹਾਂ, ਆ ਜਾ ਮੋਨੇ, ਮੈਂ ਤੈਨੂੰ ਭਰਾ ਵੀਹ ਵਾਰ ਕਹਿ ਚੁੱਕਿਆ, ਇੱਕ ਵੀ ਵੀਡੀਓ 'ਚ ਕਹਿ ਦੋ ਵੀ ਮੈਂ ਆਪਣੇ ਕੋਲੋਂ ਕੋਈ ਗੱਲ ਕਹੀ।
ਹਾਂ,
ਮੈਂ ਪਤਾ ਵੀਡੀਓ 'ਚ ਕੀ ਕਹਿ ਰਿਹਾ ਕਿ ਗੱਲ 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 ਕਲੀਅਰ ਕਰਨ ਦੇ, ਗੱਲ ਕਲੀਅਰ ਕਰਨ ਦੇ ਮੇਰਾ ਵੀਰ।
ਤੇ ਗੁਰਬਾਣੀ ਸਾਰਿਆਂ ਨੂੰ ਪਤਾ ਲਿਖਿਆ ਜੋ ਗੁਰਬਾਣੀ ਦਾ, ਤੂੰ ਲਾਈਵ ਹੋ ਗਏ ਸਾਰੇ। ਹੂੰ
ਮੈਂ ਵੀਡੀਓ 'ਚ ਸਾਫ਼-ਸਾਫ਼ ਕਹਿ ਰਿਹਾ ਕਿ ਕਈ ਕਹਿ ਦਿੰਦੇ ਨੇ ਭਾਈ ਦਿਲ 'ਚ ਸਿੱਖੀ ਚਾਹੀਦੀ ਆ, ਵਾਲ ਕਟਾਓ, ਜੋ ਮਰਜ਼ੀ ਕਟਾਓ, ਕੋਈ ਗੱਲ ਨਹੀਂ।
ਹੂੰ ਹੂੰ ਹੂੰ
ਉਹਨਾਂ ਨੂੰ ਕਿਹਾ ਕਿ ਭਾਈ ਸਾਹਿਬ, ਫਿਰ ਭਾਈ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਤੋਂ ਸਿਆਣੇ ਨਾ ਬਣੋ। ਗੁਰੂ ਸਾਹਿਬ ਨੇ ਸਾਨੂੰ ਕੇਸ ਰੱਖਣ ਦੇ ਲਈ ਕਿਹਾ ਤੇ ਗੁਰੂ ਸਾਹਿਬ ਕਹਿੰਦੇ ਨੇ ਬਿਨ ਸ਼ਸਤਰ ਕੇਸਾਂ ਨਰ ਭੇਟ ਜਾਨੋ।
ਬਾਣੀ ਦਾ
ਨਾ ਨਾ, ਵਿੱਚ ਗੱਲ ਨਾ ਕੱਟ ਹੁਣ ਮੇਰਾ ਵੀਰ,
ਇੱਕ ਗੱਲ ਸੁਣੋ,
ਇੱਕ ਮਿੰਟ ਗੱਲ ਸੁਣੋ
ਗੱਲ।
ਉਹਨੇ ਗੱਲ
ਬਾਈ ਦੀ, ਗੱਲ
ਹਾਂ,
ਸੁਣਦੇ, ਹਾਂ ਸੁਣਦੇ।
ਗੱਲ ਸੁਣੋ ਗਰੇਵਾਲ, ਗੱਲ ਸੁਣੋ।
ਫਿਰ ਭਾਈ ਗੁਰੂ ਸਾਹਿਬ ਕਹਿੰਦੇ ਨੇ ਕਿ ਬਿਨ ਸ਼ਸਤਰ ਕੇਸਾਂ ਨਰ ਭੇਟ ਜਾਨੋ, ਵੀ ਮੈਂ ਤਾਂ ਬਿਨਾਂ ਸ਼ਸਤਰਾਂ ਤੇ ਕੇਸਾਂ ਤੋਂ ਨਰ ਨੂੰ ਭੇਡ ਸਮਾਨ ਸਮਝਦਾ। ਸੋ ਤੁਸੀਂ ਅੰਮ੍ਰਿਤਧਾਰੀ ਹੋਵੋ, ਕੇਸ ਰੱਖੋ। ਮੈਂ ਆਪਣੇ ਕੋਲੋਂ ਤਾਂ ਕੋਈ ਗੱਲ ਕਹੀ ਹੋ ਨਹੀਂ।
ਉਹ
ਚੱਲ ਇਹ ਤੂੰ ਕਹੀ ਨਹੀਂ, ਠੀਕ ਆ, ਮੰਨ ਲਈ। ਬਾਣੀ ਤਾਂ ਵੀ ਕਹਿੰਦੇ ਆ ਵੀ ਜੋ ਜਿਹੜਾ ਜਿਹੜੇ ਰੂਪ ਚ ਧਾਰ ਜੀ ਨੇ ਕਰ ਲਿਆ ਉਹਦੇ ਤੇ ਤੂੰ ਕਿੰਤੂ ਪਰੰਤੂ ਨਹੀਂ ਕਰ ਸਕਦਾ।
ਹਾਂ ਹਾਂ
ਤੂੰ ਕਿਉਂ ਕਰਦਾ ਬਈ ਲੋਕਾਂ ਦੇ ਕਿੰਤੂ ਪਰੰਤੂ?
ਕਿੰਤੂ ਪਰ
ਕੋਈ ਬਾਲ ਕਟਾਵੇ, ਕੋਈ ਕੁਛ ਹੋਵੇ, ਤੂੰ ਆਪਦਾ ਹੁਕਮ
ਉਹ ਯਾਰ ਆਪਣੇ
ਇੱਥੇ ਇੱਥੇ
ਕਿਸੇ ਤੇ ਥੋਪ ਹੀ ਨਹੀਂ ਸਕਦਾ।
ਕੋਈ ਗੱਲ ਫਿਰ
ਕੀ ਕਰਨ ਆਏ ਹੋ ਫਿਰ?
ਹਾਂ,
ਪਤਾ ਕੀ ਬਾਹਰ ਕੀ ਕਰਨ ਆਏ ਹੋ? ਜੇ ਤੁਸੀਂ ਇੰਨੇ ਸਿੱਖੀ ਨਾਲ ਪਿਆਰ ਹੋ ਫਿਰ ਉਹ ਯਾਰ ਲੋਕ ਵਾਲ ਕਟਾਉਂਦੇ
ਜੇ ਤੈਨੂੰ ਇੰਨਾ ਸਿੱਖੀ ਨਾਲ ਪਿਆਰ ਆ, ਤੂੰ ਇੰਡੀਆ ਜਾ ਯਾਰ।
ਹਾਂ ਲਾ ਕੋਈ ਉਹ ਵੀ ਗੱਲ ਕਲੀਅਰ ਕਰਦਾ।
ਉਹਨਾਂ ਨੂੰ ਕਰੋ।
ਤੁਸੀਂ ਕਹਿੰਦੇ ਇੰਡੀਆ ਕਿਉਂ ਨਹੀਂ ਜਾਂਦਾ?
ਹਾਂ ਹਾਂ
ਇਹਨਾਂ ਸਿੱਖੀ ਨਾਲ ਪਿਆਰ ਆ। ਮੈਂ ਉਰੇ ਬੈਠਾ, ਜਥੇਬੰਦੀ ਉਧਰ ਕਲਾਸਾਂ ਲਵਾ ਰਹੀ ਆ ਖੜੀ।
ਹਾਂ,
ਨਾ ਨਾ ਮੈਂ
ਕਿਹੜੀ ਯਾਰ ਜਥੇਬੰਦੀ ਇਹਨਾਂ ਨੇ ਕਿ ਜਵਾਕ ਸਾਂਭੇ ਹੋਏ ਨੇ ਉਹਨਾਂ ਦੇ।
ਯਾਰ ਫਿਰ ਬੱਚਿਆਂ ਨੂੰ
ਚਾਰ ਜਵਾਕ ਇਕੱਠੇ ਕਰਕੇ ਤੁਸੀਂ
ਯੂਥ ਸਾਂਭਣ ਦੀ ਲੋੜ ਆ।
ਭਾਈ ਸਾਹਿਬ ਭਾਈ ਹਾਂ ਹਾਂ ਜਵਾਬ ਉਹੀ ਭਾਈ ਸਾਹਿਬ ਗੱਲ ਸੁਣੋ, ਹੁਣ ਜੇ ਬੱਚਾ ਤੁਸੀਂ ਆਪ ਕਿਹਾ ਕੋਰਾ ਕਾਗਜ਼ ਆ ਤੁਸੀਂ ਕਿਹਾ ਬੱਚਾ, ਹੁਣ ਜੇ ਬੱਚੇ ਨੂੰ ਆਪਾਂ ਸਮਝਾਵਾਂਗੇ ਉਹੀ ਵੱਡਾ ਹੋ ਕੇ ਵਧੀਆ ਬਣੂਗਾ।
ਜਵਾਕ ਦਾ ਕੋਰਾ ਕਾਗਜ਼ ਆ, ਜੋ ਮਰਜ਼ੀ ਲਿਖ ਦੇ ਜਵਾਕ ਤੇ। ਯੂਥ ਨੂੰ ਸਾਂਭੋ ਜੇ ਸਾਂਭ ਸਕਦੇ ਹੋ ਯਾਰ। ਉਹ ਯਾਰ ਗੱਲ ਸੁਣੋ, ਯੂਥ ਜਿਹੜਾ ਹੁਣ ਮਾਰ ਰਿਹਾ ਉਹਨੂੰ ਤਾਂ ਕੋਈ ਸਾਂਭ ਨਹੀਂ ਰਿਹਾ, ਬੱਚੇ ਸਾਂਭੀ ਜਾਓ।
ਸਭ ਸਭ ਉਹਨੂੰ ਭਾਈ ਸਾਹਿਬ ਆਹ ਦੇ ਹੁਣ ਭਾਈ ਸਾਹਿਬ ਬੂਥ ਜੂਤ ਨੂੰ ਸਮਝਾ ਰਹੇ ਅਸੀਂ ਕਿਹੜਾ ਕਲਾਸਾਂ।
ਜੂਤ ਦਾ ਭੇਡ ਬੱਕਰੀਆਂ ਨਾ, ਹਨਾ?
ਨਾ ਨਾ
ਜੂਸ ਦਾ ਭੇਡ
ਹਾਂ,
ਮੈਂ ਆ ਗੱਲ ਫੇਰ ਕੱਟ ਰਿਹਾ ਤੂੰ, ਮੈਂ ਤੈਨੂੰ ਵਾਰ-ਵਾਰ
ਬੱਕਰੀ ਦੇ ਵਾਸਤੇ।
ਨਹੀਂ ਉਹੀ
ਪਤਾ ਕੀ ਗੱਲ ਸੁਣ,
ਕਹਿੰਦਾ ਕਿ ਫਿਰ ਸ਼ਾਸਤਰ ਨਕੇਸਾਂ ਨਾਲ ਭੇਟ ਜਾਨੂੰ ਮੈਂ ਨਹੀਂ ਕਿਹਾ, ਗੁਰੂ
ਚਲੋ ਮੇਰੀ ਗੱਲ ਸੁਣੋ,
ਜਦੋਂ
ਸਾਹਿਬ ਨੇ ਕਹੀ ਗੱਲ ਆ।
ਹੁਣ ਆਪਾਂ ਆਰਗੂ ਨਾ ਕਰੀਏ,
ਜਦੋਂ ਜਦੋਂ ਕੋਈ
ਹਾਂ ਹਾਂ
ਆਪਾਂ ਜਿਹੜੀ ਗੱਲ ਕਰਨੀ ਆ,
ਸ਼ਰੀਕ ਆ ਨਾ, ਸ਼ਰੀਕ
ਹਾਂ
ਠੀਕ ਆ, ਇਹ ਚੰਗੇ ਨੀ ਲੱਗਦੇ ਆਪਾਂ ਆਰਗੂ ਕਰਦੇ, ਆਪਾਂ ਸਾਰੇ ਇੱਕੋ ਹੀ ਆ, ਠੀਕ ਹੈ ਨਾ?
ਜਦੋਂ ਲਾਈਨ ਖਿੱਚ ਦਿੰਦਾ ਆ, ਉਹ ਲਾਈਨ ਨੂੰ ਕੱਟ ਕੇ ਛੋਟਾ ਨਹੀਂ ਕਰੀਦਾ ਹੁੰਦਾ। ਆਪਣੀ ਲਾਈਨ ਬਰਾਬਰ ਲੰਬੀ ਵੱਧ ਖਿੱਚਣੀ ਜ਼ਰੂਰੀ ਆ ਵੀ ਆਪਣਾ ਗੱਲਾਂ ਲੋਕਾਂ ਵੱਧ ਉੱਚਾ ਕਰ ਲਓ
ਆਪਾਂ ਇੱਕੋ ਹੀ ਆ ਸਾਰੇ, ਠੀਕ ਹੈ ਨਾ ਗੱਲ?
ਉਹ ਭਾਈ
ਵੀ
ਆਪਾਂ ਇੱਕੇ
ਸਾਹਿਬ
ਤੁਹਾਨੂੰ ਦੇਖ ਕੇ ਬੰਦਾ ਸਿੱਖ ਬਣ
ਥਾਂ ਹੀ ਆ, ਜਿਹੜੀ ਗੱਲ ਕਰਨੀ ਹੈ ਨਾ
ਗੱਲ ਸੁਣੋ ਨਾ,
ਨਾ ਫਿਰ ਉਹਦੇ ਆਰਗੂ ਸੁਣ ਗਏ।
ਆਪਾਂ ਉਹ ਕਰੀਏ।
ਤੁਸੀਂ ਕਹਿਣਾ ਕੀ ਚਾਹੁੰਦੇ ਵੀ ਆਪਾਂ ਗੁਰ ਗੁਰਬਾਣੀ ਦੀ ਗੱਲ ਨਾ ਕਰੀਏ?
ਇੱਕ ਇੱਕ ਮਿੰਟ, ਇੱਕ ਉਹ ਇੱਕ ਮਿੰਟ ਗੱਲ
ਮੈਂ ਤਾਂ ਕਿਹਾ ਹੀ ਨਹੀਂ
ਨਹੀਂ ਨਹੀਂ ਬਾਈ,
ਉਹ ਬਾਈ ਨਾਲ ਗੱਲ ਕਰ।
ਤੈਨੂੰ ਇਹ ਕਿਹਾ ਵੀ ਤੂੰ ਉਹਨੇ ਬੰਦੇ ਨੂੰ ਗਲਤ ਨਹੀਂ ਬੋਲਣਾ।
ਗੁਰਬਾਣੀ ਦੀ ਕਰ
ਮਨ ਮੈਂ ਕਿਤੇ ਵੀ ਨਹੀਂ ਬੋਲਿਆ, ਇੱਕ ਵੀ ਵੀਡੀਓ ਦਿਖਾ ਦੇ।
ਕਮਾਲ ਹੋ ਗਈ।
ਮੈਂ ਮੈਂ ਕਹਿੰਦਾ ਇੱਕ ਵੀ ਵੀਡੀਓ ਦਿਖਾ ਦੇ ਜਿੱਥੇ ਕਿਹਾ ਹੋਵੇ ਵੀ ਮੋਨੇ ਗਲਤ ਨੇ। ਮੈਂ ਕਹਿੰਦਾ ਭਾਈ ਜੇ ਤੁਸੀਂ ਹਾਂ
ਉਹ ਬਾਈ ਗੱਲ ਤਾਂ ਸੁਣੋ, ਗੱਲ ਉਹਦੇ ਆਪਾਂ ਬੈਠੇ ਸੀਗੇ, ਤੁਹਾਨੂੰ ਮੈਂ ਇਹੀ ਕਹਿੰਦਾ ਸੀਗਾ ਵੀ ਆਪਾਂ ਸਾਰੇ ਨਾਲ ਲੈ ਕੇ ਚੱਲੀਏ।
ਹਾਂ ਹਾਂ
ਆਪਾਂ ਆਪਾਂ ਇਕੱਠੇ ਆ, ਆਪਾਂ ਇੱਕੋ ਥਾਂ ਦੇ ਆ।
ਤੁਹਾਨੂੰ ਕਿੰਨੇ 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 ਆਪਾਂ ਕੋਈ ਆਰਗਿਊ ਕਰਨ ਦਾ ਕੁਝ ਨਹੀਂ ਹੈਗਾ।
ਹਾਂ ਹਾਂ ਉਹ ਤਾਂ ਕੋਈ ਨਿਕਲਣਾ, ਸਹੀ ਗੱਲ ਆ, ਸਹੀ ਗੱਲ ਆ।
ਜੇ ਆਪਾਂ ਲੜ ਵੀ ਪੈਂਦੇ ਇੱਥੇ, ਉਹਦਾ ਕੋਈ ਨਹੀਂ ਸਿੱਟਾ ਨਿਕਲਣਾ, ਪੈਸਾ ਖਰਾਬ ਹੈ, ਠੀਕ ਹੈ, ਜ਼ਿੰਦਗੀ ਖਰਾਬ ਹੈ।
ਹਾਂ
ਹੁਣ ਜੇ ਤੁਸੀਂ ਤੁਹਾਡੇ ਨਾਲ ਜਿਹੜੀ ਪ੍ਰੋਬਲਮ ਹੈ ਸਾਰਿਆਂ ਨੂੰ, ਜੇ ਕਹਿੰਦੇ ਤੁਹਾਡਾ ਵਿਸ਼ਾ ਬਹੁਤ ਸੋਹਣਾ ਹੈ, ਸਾਡੇ ਤਾਂ ਹੁਣ ਹਜੇ ਪਿਛਲੀਆਂ ਮੇਰੇ ਖਿਆਲ ਚੌਦਾਂ ਤੋਂ ਪਿਛਲੀ ਸਾਡਾ ਫੋਟੋਆਂ ਚੱਕ ਕੇ ਦੇਖ ਲਓ, ਨਰਕ ਤੇ ਸੀਗੇ, ਆਪਣੇ ਆਪ ਨੂੰ ਬਹੁਤ ਸੋਹਣਾ ਲੱਗਦਾ ਸੀਗਾ, ਫੀਲ ਹੋਇਆ ਜਾਂ ਮਹਾਰਾਜ ਦੀ ਕਿਰਪਾ ਹੋਈ, ਸਾਰਾ ਕੁਝ ਜ਼ਿੰਦਗੀ ਬਦਲ ਗਈ, ਠੀਕ ਹੈ ਜੀ।
ਹਾਂ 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 ਹੂੰ ਹੂੰ
ਜੇ ਹੁਣ ਆਪਾਂ ਉੱਠ ਕੇ ਇਕੱਲਾ ਫੇਸਬੁੱਕ ਤੇ ਰੌਲਾ ਰੂਲਾ ਪਾ ਕੇ, ਠੀਕ ਹੈ, ਹਟ ਗਏ, ਉਹਦਾ ਫਾਇਦਾ ਨਹੀਂ।
ਹਾਂ ਹਾਂ
ਹੁਣ ਜੇ ਇਕੱਲਾ ਆਪਾਂ ਕਹੀ ਜਾਂਦੇ ਵੀ ਸਿੰਗਰ ਮਾੜੇ ਸਿੰਗਰ ਮਾੜੇ, ਹੁਣ ਮੈਂ ਉੱਧਰ ਵੀ ਇਹ ਗੱਲ ਕਹਿੰਦਾ ਸੀਗਾ, ਉੱਧਰ ਪ੍ਰੋਸਪੈਕਟ ਗੁਰੂ ਘਰੇ ਦਸਤਾਰਾਂ ਸਜਾਉਂਦੇ ਸੀਗੇ, ਆਪਾਂ ਜੇ ਇਹਨੂੰ ਬਾਈ ਨੂੰ ਚਾਰ ਵਾਰੀ, ਪੰਜ ਵਾਰੀ, ਦਸ ਵਾਰੀ ਦਸਤਾਰ ਬੰਨੀ ਹੈ, ਮਜਾਲ ਹੈ ਕਿ ਗਿਆਰਵੀਂ ਵਾਰੀ ਇਹ ਆਪ ਨਾ ਕਹੇ, ਠੀਕ ਹੈ।
ਹਾਂ ਹੂੰ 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 ਹੁਣ ਭਾਈ ਸਾਹਿਬ ਜੇ ਮੈਨੂੰ ਬੰਦਾ ਆਰਐਸ ਦਾ ਏਜੰਟ ਕਹਿ ਰਿਹਾ ਬਿਨਾਂ
ਇਕੱਲਾ ਫੇਸਬੁੱਕ ਤੇ ਤੁਸੀਂ
ਮੈਂ ਤਾਂ ਕਹਿਣਾ
ਮਤਲਬ ਤੋਂ,
ਤੇਰੇ ਬੰਦੇ ਯਾਰ
ਯਾਰ, ਮੈਂ ਤਾਂ ਕਹਿਣਾ
ਹਾਂ
ਮੈਨੂੰ ਕਹਿੰਦਾ ਹੀ ਯਾਰ ਐਸਐਸ ਦਾ ਏਜੰਟ, ਮੈਨੂੰ
ਕੋਈ ਬੰਦੇ ਇਹਨੂੰ ਵੀ ਕਹਿ ਰਹੇ ਸੀ।
ਹਾਂ
ਮੈਨੂੰ ਕਿਹਾ ਤੇਰੇ
ਮਿੰਟ ਗੱਲ ਤਾਂ
ਫਿਰ
ਤੇਰੇ ਬੰਦਿਆਂ ਨੇ
ਫੜੀ ਮੇਰੇ ਵੀਰ ਕੇ
ਬਿਨਾਂ ਲੌਜਿਕ ਬਣਦਾ ਕੋਈ?
ਉਹ ਗੱਲ ਤਾਂ ਸੁਣੋ ਤੁਹਾਡੇ
ਨਾ ਨਾ ਤੇਰੇ ਜਿਹੜੇ ਹੋਣਗੇ ਸ਼ਰਾਬੀ ਫੋਲੋਅਰ, ਉਹ ਮੈਨੂੰ ਕਹਿੰਦੇ ਸੀ ਆਰ ਐਸ ਐਸ ਦਾ ਬੰਦਾ, ਜਦ ਮੈਨੂੰ ਗੱਲਾਂ ਤੋਂ ਟੋਕਦਾ ਸੀ, ਠੀਕ ਆ,
ਹਾਂ
ਹਾਂ
ਉਹ ਕਹਿੰਦੇ ਸੀ ਆਰ ਐਸ ਐਸ ਦਾ।
ਭਾਈ ਸਾਹਿਬ ਦੇਖੋ, ਮੈਂ ਸਾਂਭਿਆ ਹਾਂ ਸਿੰਗਰਾਂ ਵਾਲਾ ਵਿਸ਼ਾ। ਗੁਰੂ ਸਾਹਿਬ ਕਹਿੰਦੇ ਨੇ ਤ੍ਰਿਆ ਰਾਗ ਸੁਣੇ ਚਿਤ ਲਾਏ ਸੁਣੋ ਲਾਲ ਤੇ ਜਨਪੁਰ ਜਾਏ।
ਉਹ ਸਿੰਗਰ
ਗੁਰੂ ਸਾਹਿਬ ਕਹਿੰਦੇ ਨੇ ਵੀ ਔਰਤ ਦੇ ਮੂੰਹੋਂ ਤੁਸੀਂ ਜੇ ਆ ਗੀਤ ਸੁਣਦੇ ਹੋ ਜੇ ਤਾਂ ਤੁਸੀਂ ਭਾਈ ਜਾਮ ਤੁਰੀ ਜਾਂਦੇ ਹੋ ਤੇ ਅਸੀਂ ਗੁਰੂ ਸਾਹਿਬ ਦੀਆਂ ਗੱਲਾਂ ਕੱਟੀ ਜਾਂਦੇ ਹੋ।
ਹੁਣ ਇੱਕ ਗੱਲ ਇੱਕ ਗੱਲ ਹੈ, ਉਹ ਗੁਰੂ ਸਾਹਿਬ ਤੇ ਗੱਲਾਂ ਤੁਸੀਂ ਕਰਦੇ ਹੋ, ਵਿਸ਼ਾ ਚੱਕਿਆ ਤੁਹਾਡੇ ਫੈਂਸ ਫੈਨ।
ਨਾ ਗੱਲ ਸੁਣ ਲਓ ਜੀ, ਤੂੰ ਟੈਕਸੀ ਚਲਾਉਣਾ ਇੱਥੇ, ਤੇਰੀ ਟੈਕਸੀ 'ਚ ਸ਼ਰਾਬੀ ਬੰਦੇ ਬਹਿੰਦੇ ਨੇ ਕਿ ਆ ਕੇ ਬਹਿੰਦੇ ਨੇ ਬਹਿੰਦੇ ਨੇ ਨਾ, ਫਿਰ ਉਹਨਾਂ ਨੂੰ ਲਾ ਦਿੰਦਾ ਤੂੰ ਤੇ ਜਾਂ ਤਾਂ ਹਿੰਮਤ ਆ ਬਿਠਾ ਨਾ।
ਉਹ ਬਾਬਾ ਭਾਈ ਸ਼ਰਾਬੀ ਨੂੰ ਗੜ ਆ ਜਾ, ਸ਼ਰਾਬੀ ਤੇ ਵੀ ਆ ਜਾਂਦੇ ਆ, ਜਿਹੜੇ ਬਹਿੰਦੇ ਨੇ ਉਹਨਾਂ ਤੇ ਗੱਲ ਆ ਜਾਂਦੇ ਆ, ਉਹਨਾਂ ਨਾਲ ਵੀ ਮੈਂ ਕੀ ਗੱਲ ਗੋਰੇ ਨਾ ਗੋਰਿਆਂ ਗੋਰਿਆਂ ਦੇ ਨਾਲ।
ਜੇ ਕੋਈ ਸਿਗਰਟ ਪੀਂਦਾ, ਜਿਹਨੇ ਛੋਟੇ ਕੱਪੜੇ ਪਾਏ ਨੇ ਕਿਸੇ ਕੁੜੀ
ਹਾਂ ਹਾਂ
ਉਹਨੂੰ ਥੱਲੇ ਵਿੱਚ ਨਾ ਬਿਠਾ ਟੈਕਸੀ ਦੇ।
ਦੇ, ਉਹਨਾਂ ਨੂੰ ਕਹ ਮੈਂ ਨਹੀਂ ਬਿਠਾਉਣਾ ਭਾਈ, ਚਲੋ ਬਾਹਰ ਇੱਥੋਂ।
ਜਦੋਂ ਗੱਲ ਸੁਣ, ਅਸੀਂ ਆਪਣਿਆਂ ਨੂੰ ਵੀ ਕਹਿੰਦਾ ਇਹ ਥੋੜੀ ਹੁਣ ਧੱਕੇ ਮਾਰੀਏ ਉਹਨੂੰ ਅਸੀਂ ਕੀ। ਮੈਂ ਜਦੋਂ ਟੈਕਸੀ ਜਾਂਦਾ ਨਾ
ਆਹ
ਲੈ
ਉਹਦੇ ਨਾਲ ਗੱਲ ਕੀ ਕਰਦਾ ਇਹ ਵੀ ਸੁਣ ਲਾ।
ਭਾਈ ਜਿੱਥੇ ਆ ਆਉਂਦਾ ਨਾ ਉੱਥੇ ਸਾਰੀ ਪੈ ਹੁੰਦਾ ਇਹ।
ਨਾ ਨਾ ਮੇਰੀ ਗੱਲ ਸੁਣ, ਅੱਜ ਤੱਕ ਕਿਸੇ ਵੀ ਗੋਰੇ ਦੇ ਨਾਲ ਜੇ ਮੇਰੀ ਗੱਲ ਹੋਈ ਆ, ਉਹਨੂੰ ਕਿਹਾ ਭਾਈ ਕਲੱਬ ਜਾਣਾ ਵੀ ਤੁਹਾਨੂੰ ਸਹੀ ਲੱਗਦਾ ਜਾਂ ਕੀ ਆ ਚੀਜ਼ ਆ ਹੈ ਕੀ ਅਸਲ ਵਿੱਚ ਵੀ ਤੁਹਾਨੂੰ ਇਹ ਤੁਹਾਡਾ ਕਲਚਰ ਲੱਗਦਾ, ਅਸਾਂ ਉਹਨੂੰ ਫਿਰ ਆਪਣੇ ਧਰਮ ਦੀ ਆਈਡੀਓਲੋਜੀ ਦੱਸੀ ਦੀ ਆ। ਤਾਂ ਗੋਰੇ ਪਤਾ ਕੀ ਕਹਿੰਦੇ ਨੇ, ਅਸੀਂ ਤੁਹਾਡੀ ਆਈਡੀਓਲੋਜੀ ਦੀ ਬਹੁਤ ਰਿਸਪੈਕਟ ਕਰਦੇ ਆ, ਪਰ ਸਾਨੂੰ ਹੁਣ ਮਿਲਿਆ ਹੀ ਆਹ ਕੁਛ ਆ ਪਹਿਲਾਂ ਤੋਂ ਹੀ।
ਤੁਸੀਂ ਆਪਣੇ ਕੋਲ ਤੁਸੀਂ ਆਪਣੇ ਕੋਲ ਰੱਖੋ ਆਪਦੇ,
ਹਾਂ ਨਾ ਉਹ ਕਹਿੰਦੇ ਨੇ ਵੀ ਸਾਨੂੰ ਮਿਲਿਆ ਹੀ ਆਹ ਕੁਛ ਆ ਪਹਿਲਾਂ ਤੋਂ, ਅਸੀਂ ਇਹਦੇ ਵਿੱਚ ਚਲੇ ਗਏ, ਸੋ ਹਾਂ ਪਰ ਅਸੀਂ ਤੁਹਾਡੀ ਪੂਰੀ ਰਿਸਪੈਕਟ ਕਰਦੇ ਆ।
ਉਹਦੇ ਚ ਹੈਪੀ
ਤੇ ਸਾਡੀ ਕਮਿਊਨਿਟੀ ਇਹਨੂੰ ਸਮਝਾਓ, ਗਾਲਾਂ ਕੱਢਦੇ ਨੇ ਅੱਗੇ ਤੋਂ, ਇਹ ਕਹਿਣ ਦੀ ਬਜਾਏ ਵੀ ਬੰਦਾ ਤੂੰ ਗੱਲ ਵਧੀਆ ਕਰ ਰਿਹਾ।
ਕਰਦੇ ਆ ਕਰਦੇ। ਨਹੀਂ ਨਹੀਂ ਦੇਖੋ, ਗਾਲਾਂ ਨਹੀਂ ਕੱਢਦਾ
ਬਈ ਗੱਲ ਤੇਰਾ ਤੈਨੂੰ
ਹਾਂ ਉਹ ਨੱਬੇ ਪਰਸੈਂਟ ਬੰਦੇ ਗਾਲਾਂ ਕੱਢਦੇ ਨੇ।
ਕੋਈ ਬਾਈ ਜੀ, ਗਾਲਾਂ ਕਿਸੇ ਨੇ ਨਹੀਂ ਕੱਢੀਆਂ ਤੁਹਾਨੂੰ। ਉਹ ਚਲੋ ਜਿਹੜਾ ਕੱਢਦਾ ਕੱਢੀ ਜਾਵੇ, ਆਪਾਂ ਤੁਹਾਡੇ ਨਾਲ ਆਪਾਂ ਜੇ ਆਪਾਂ ਇਕੱਠੇ ਚੱਲਾਂਗੇ ਨਾ, ਇਹ ਕਹਿੰਦੇ ਹੁੰਦੇ ਨਾ ਕਾਫਲਾ ਬਣ ਜਾਂਦਾ ਹੁੰਦਾ।
ਪ੍ਰਧਾਨ ਮੈਂ ਤੁਹਾਨੂੰ ਉਦੋਂ ਵੀ ਕਹਿੰਦਾ ਸੀਗਾ ਜੇ ਨਾਲ ਲੈ ਕੇ ਚੱਲੋਗੇ ਨਾ ਵੀ ਗੱਲ ਥੋੜਾ ਸਹਿਜੇ ਨਾਲ। ਹੁਣ ਤੁਸੀਂ ਜਿਮ ਦੇ ਵਿੱਚ ਬੈਠ ਕੇ ਤੁਸੀਂ ਵੀਡੀਓ ਪਾਣੇ, ਸਿੰਘ ਆਹ ਕਰਦੇ ਆ ਨਾ, ਮਿਹਨਤਾਂ ਕਰਦੇ ਆ, ਥੋੜਾ ਕੇਸ ਪਿਆ ਕੇਸ
ਸਿੰਘ ਨੇ ਇੰਨੇ ਕਿਲੋ ਦਾ ਡੰਬਲ ਚੱਕ ਲਿਆ।
ਕੋਈ ਮਾੜੀ ਗੱਲ ਤਾਂ ਨਹੀਂ।
ਉਹ ਗੱਲ ਠੀਕ ਆ।
ਤੇ ਡੰਬਲ ਦਾ ਕੋਈ ਵੀ ਚੱਕ ਸਕਦਾ ਯਾਰ।
ਮੈਂ ਇੱਕ ਬੰਦਾ ਕਹਿੰਦਾ ਖੜੀ ਨਾ ਨਾ ਜਿਹੜੇ ਸਿੰਗਰ ਨੂੰ ਮੈਂ ਕਹਿ ਰਿਹਾ ਉਹ ਕਹਿੰਦਾ ਸੁੱਖਾ ਬਿੰਨਿਆ ਇੱਕ ਠੋਕ ਕੇ ਕਹਿਣਾ, ਉਹਨੂੰ ਮੈਂ ਕਹਿੰਦਾ ਜਿੰਮ ਲਾਈ ਦਾ ਇੱਕ ਠੋਕ ਕੇ ਕਹਿਣਾ ਨਾ, ਉਹ ਮਾੜੀ ਗੱਲ ਕੀ ਹੋ ਗਈ ਉਹ ਚ?
ਹਾਂ ਹਾਂ ਨਹੀਂ ਚੱਲ ਤੂੰ ਮੁੱਕ ਦੀ ਗੱਲ ਛੱਡ ਤੂੰ ਯਾਰ।
ਉਹ ਪ੍ਰਧਾਨ ਤੈਨੂੰ ਉਹੀ ਗੱਲ ਕਰਦਾ ਹੁਣ
ਹਾਂ
ਆਪਾਂ ਉਹਨਾਂ ਨੇ ਜਾਣਾ ਹੀ ਨਹੀਂ
ਪਰ ਤੂੰ ਗੱਲ ਸੁਣ
ਤੈਨੂੰ
ਯਾਰ, ਦੂਜਿਆਂ ਨੇ ਜਾਣਾ ਨਹੀਂ ਕਦੇ।
ਯਾਰ,
ਸ਼ੋ ਭਾਈ ਸਾਹਿਬ।
ਨਹੀਂ ਬਾਈ, ਜੋ
ਅਨੰਦਪੁਰ ਸਾਹਿਬ ਅਨੰਦਪੁਰ ਸਾਹਿਬ ਵਿਰਾਸਤ ਤੇ ਖਾਲਸਾ ਬਣਿਆ, ਤੂੰ ਕਹਿੰਦਾ ਹੀਰਾਂ ਤੇ ਸਾਡੀ ਵਿਰਾਸਤ ਨਹੀਂ, ਉੱਥੇ ਜਾ ਕੇ ਚੈੱਕ ਕਰ, ਉਹ ਦੱਸਦੇ ਇਤਿਹਾਸ ਉਹਨਾਂ ਦਾ।
ਹਾਂ ਹਾਂ ਵਿਰਾਸਤ ਉਹ ਪਹਿਲਾਂ ਹੀ ਉਹਦੇ ਬਾਰੇ ਤਾਂ ਡਿਕਲੇਅਰ ਭਾਈ ਸਾਹਿਬ ਉਹ ਹੈ ਉਹ ਗਲਤ, ਜਿਹੜੀ ਚੀਜ਼ ਸਾਡਾ ਹੈ ਉਹ
ਵਿਰਾਸਤ ਤੇ ਖਾਲਸਾ ਦਾ ਕੀ ਮਤਲਬ ਆ ਯਾਰ? ਫਿਰ ਬੰਦ
ਜੇ ਤੁਸੀਂ
ਨਹੀਂ ਵਿਰਸਾ।
ਕਰਾਣਾ, ਉਹ
ਸਿੰਘ
ਮੈਂ ਕੱਲਾ ਕਰਾ ਦਾਂ,
ਬੰਦ ਕਰਾ, ਜਵਾਕਾਂ ਨੂੰ ਪਤਾ ਲੱਗੇ ਨਾ
ਤੁਸੀਂ
ਮੈਂ ਕੱਲਾ ਕਰਾ ਦਾਂ,
ਵੀ ਕੀ ਚੀਜ਼ ਆ ਉਹ।
ਤੁਸੀਂ ਤੁਸੀਂ ਸਿੰਗਰਾਂ ਬਾਰੇ ਬੋਲਦੇ
ਮੈਂ ਕੱਲਾ ਕਰਾ ਦਾਂ।
ਕੱਲਾ ਫੇਰ
ਹਾਂ
ਆ, ਕੋਈ ਗਾਣੇ ਉਹਨੂੰ ਹਟ ਗਏ,
ਸਿੰਗਰ, ਉਹ
ਖੜ ਜਾ।
ਸੌਂਗ ਉਹਨੂੰ ਹਟ ਗਏ।
ਸਿੰਗਰ ਦਾ ਨਹੀਂ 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 ਯਾਰ ਤੂੰ
ਹਾਂ ਗੱਲ
ਉਹ ਜਿਹੜੀ
ਇੱਕ ਮਿੰਟ ਚੁੱਪ ਕਰ। ਸਿੰਗਰ ਦਾ ਨਿੱਕੀ ਮੋਟੀ ਚੀਜ਼ ਨੇ, ਉਹ ਤਾਂ ਉਦੋਂ ਖਤਮ ਹੋ ਜਾਣੇ ਜਦੋਂ ਉੱਤੇ ਵਾਲੀਆਂ ਮੱਛੀਆਂ ਵੱਢੇਗਾ।
ਹਾਂ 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 ਆ ਜਾ ਆ ਜਾ।
ਜਿਹੜੇ ਸ਼੍ਰੋਮਣੀ ਕਮੇਟੀ ਵਾਲੇ ਬੰਦੇ ਨੇ ਉਹਨਾਂ ਨੂੰ ਸੁਧਾਰ, ਜਿਹੜੀ ਦਮਦਮੀ ਟਕਸਾਲ ਆ ਉਹਨੂੰ ਸੰਭਾਲ।
ਭਾਈ ਸਾਹਿਬ ਤੁਸੀਂ ਕਿਉਂ ਨਹੀਂ ਕਰਦੇ? ਤੂੰ ਤੁਸੀਂ ਕਿਉਂ ਨਹੀਂ ਕਰਦੇ?
ਤੂੰ ਮੈਂ ਤੈਨੂੰ ਲੈ
ਅਸੀਂ ਅਸੀਂ ਇਹੀ
ਆ ਵੀ ਵੀਰ ਨੇ,
ਤੂੰ ਅਸੀਂ ਜ਼ਿੰਮੇਵਾਰੀ ਨਹੀਂ ਲੈਂਦੇ ਦੁਨੀਆਦਾਰੀ ਦੀ, ਸਾਨੂੰ ਕੀ ਲੋੜ
ਜ਼ਿੰਮੇਵਾਰੀ ਨਹੀਂ ਲੈਂਦੇ, ਅਸੀਂ ਨਹੀਂ ਲੈ ਰਹੇ।
ਮੈਂ ਮੈਂ ਸਿੰਗਰਾਂ ਦੀ ਚੱਕੀ ਆ, ਮੈਂ ਉਹ ਕੰਮ ਕਰਦਾ ਰਹਿਣਾ।
ਆ? ਤੈਨੂੰ ਮੈਂ ਤੈਨੂੰ ਮੈਂ ਗਾਰੰਟੀ ਦਿੰਦਾ, ਤੂੰ ਦੋ ਤਿੰਨ ਵੀਡੀਓ ਢੱਡਰੀਆਂ ਵਾਲੇ ਬਾਬਿਆਂ ਤੇ ਅਟੈਕ ਹੋਇਆ ਹੋਇਆ ਕਿ ਕਿਹਨੇ ਦਮਦਮੀ ਟਕਸਾਲ ਨੇ ਸ਼ਰੇਆਮ ਜ਼ਿੰਮੇਵਾਰੀ ਲਈ।
ਹਾਂ
ਤੂੰ ਦੋ ਵੀਡੀਓ ਪਾ ਲੈ, ਤੈਨੂੰ ਦਿਖਾ ਦੇਣਗੇ ਤਾਰੇ ਤੈਨੂੰ ਵੀ, ਜੇ ਨਾ ਦਿਖਾਉਣ।
ਲਈ ਆ, ਮੈਨੂੰ ਕੀ ਦਿਖਾਉਣਗੇ ਦਾਰੇ? ਮੈਂ ਗੱਲ ਸੁਣ, ਮੈਂ ਕਿਉਂ ਨਹੀਂ ਬੋਲ ਸਕਦਾ?
ਤੂੰ ਬੋਲ ਹੀ ਨਹੀਂ ਸਕਦਾ ਉਹਨਾਂ ਦੇ ਖਿਲਾਫ, ਤੂੰ ਬੋਲ ਹੀ ਨਹੀਂ ਸਕਦਾ ਉਹਨਾਂ ਦੇ ਖਿਲਾਫ।
ਜਦੋਂ ਉਦੋਂ ਹੋਇਆ ਅਟੈਕ ਉਦੋਂ ਮੈਂ ਬੋਲਿਆ। ਮੈਂ ਪਹਿਲਾਂ ਗੱਲ ਸੁਣ,
ਤੈਨੂੰ ਪਤਾ ਤੂੰ ਉਸ ਬੰਦੇ ਨੂੰ ਹੱਥ ਪਾਉਣਾ ਜਿਹੜਾ ਤੈਨੂੰ ਕੁਛ ਕਵੇ ਨਾ, ਠੀਕ ਆ ਕਿ ਨਹੀਂ?
ਉਹ ਭਰਾ ਗੱਲ ਸੁਣ, ਜਿਹੜਾ ਮੈਨੂੰ ਇੱਕ ਗੱਲ ਦੱਸ ਦੋ ਵੀ ਸਿੰਗਰ ਸਹੀ ਨੇ,
ਕਿਉਂਕਿ ਤੂੰ ਇੰਨੇ ਜੋਗਾ ਹੈ ਨਹੀਂ। ਜੇ ਤੂੰ ਅਸੀਂ ਤਾਂ ਕਹਿੰਦੇ ਹੀ ਨਹੀਂ, ਤੈਨੂੰ ਕਿਹਾ ਕਿ ਨਹੀਂ ਸਿੰਗਰ ਸਹੀ ਆ?
ਫਿਰ ਰੌਲਾ ਕਾਹਦਾ ਫਿਰ?
ਗੱਲ ਇਹ ਆ ਵੀ ਤੂੰ ਬੰਦੇ ਬੰਦੇ ਨੂੰ ਹਰੇਕ ਪਤਾ ਕੀ,
ਮੁੱਦਾ ਤਾਂ ਰੌਲਾ ਤਾਂ ਇਸ ਗੱਲ ਦਾ।
ਮੈਂ ਕਦੇ ਕਿਹਾ ਹੀ ਨਹੀਂ, ਮੈਂ ਤਾਂ ਦੇਖ ਪ੍ਰਾਪਤੀ ਸੀ।
ਹਰ ਬੰਦੇ ਨੂੰ ਤੂੰ ਤੇਰੇ ਕਹਿਣ ਦਾ ਮਤਲਬ ਇਹ ਆ ਵੀ ਜਿਹੜੇ ਸਿੰਘ ਨੇ ਉਹੀ ਗੁਰੂ ਦੇ ਨੇ,
ਹਾਂ
ਹੂੰ
ਆਹ ਬਾਈ ਉਹਨੇ ਗੁਰੂ ਕੇ ਸਿੰਘ ਨਹੀਂ।
ਕਦ ਕਿਹਾ, ਕਦ ਕਿਹਾ?
ਨਹੀਂ ਬੜੀਆਂ ਵੀਡੀਓ ਤੇ ਕਹਿੰਦਾ ਤੂੰ।
ਇੱਕ ਵੀ ਵੀਡੀਓ ਦਿਖਾ ਦੇ ਨਾ, ਦਿਖਾ ਦੇ, ਇੱਕ ਵੀ ਦਿਖਾ ਵੀਡੀਓ, ਇੱਕ ਵੀ ਤੂੰ ਗਲਤ ਗੱਲ ਕੱਢ ਰਿਹਾ।
ਤੇਰੀ ਤੇਰੀ ਹਰ ਗੱਲ ਦਾ ਅਰਥ ਇਹ ਨਿਕਲਦਾ, ਇੱਕ ਫੇਸਬੁੱਕ ਤੇ ਪੇਜ ਚੱਲਦਾ ਆ ਮਨੁੱਖਤਾ ਸੇਵਾ ਸੁਸਾਇਟੀ ਵਾਲਾ, ਭਾਈ ਕਿੱਡੀ ਸੇਵਾ ਉਹ ਕਰਦੇ ਨੇ, ਤੂੰ ਚਾਹੇ ਵੀਹ ਸਾਲ ਲੱਗਿਆ ਰਹੇ ਤੂੰ ਉਹ ਕਰ ਨਹੀਂ ਸਕਦਾ।
ਕਿਹੜੀ
ਉਹਨਾਂ ਵਾਲਾ ਕੰਮ ਉਹਨਾਂ ਦੇ ਵਿੱਚ ਵੀ ਇੱਕ ਵੀ ਅੰਮ੍ਰਿਤਧਾਰੀ ਨਹੀਂ ਯਾਰ।
ਵਧੀਆ ਗੱਲ ਆ, ਵਧੀਆ ਗੱਲ ਆ ਉਹ ਕਰਨ। ਉਹ ਯਾਰ ਅਸੀਂ ਤੂੰ ਕੀ ਕਹਿੰਦਾ
ਤੂੰ ਕਹਿੰਦਾ
ਹੈਂ, ਮੈਂ ਇਹ ਨਹੀਂ ਕਹਿੰਦਾ, ਮੈਂ ਤੈਨੂੰ ਇਹ ਦੱਸਦਾ ਵੀ ਤੂੰ ਜਿਹੜੀ ਕਹਿੰਦਾ ਵੀ ਅੰਮ੍ਰਿਤ ਛਕੋ ਅੰਮ੍ਰਿਤ ਛਕੋ, ਜਿਹਨਾਂ ਨੇ ਛਕੇ ਹੋਏ ਨੇ ਪਹਿਲਾਂ ਉਹਨਾਂ ਦਾ ਉਹ ਕਰ ਲਾ ਜਾ ਕੇ।
ਵੀ ਹੁਣ ਅੰਮ੍ਰਿਤ ਨਾ ਛਕਣ ਮੁੰਡੇ? ਫਿਰ ਮਾੜੀ ਗੱਲ ਆ, ਮਾੜੀ ਗੱਲ ਆ ਯਾਰ, ਅੰਮ੍ਰਿਤ ਛਕਣ ਲਈ ਨਾ ਕਹੀਏ ਕਿਸੇ ਨੂੰ।
ਵਿਧੀ ਤੇ ਵਿਧੀ ਤੁੰਦੀ ਨੇ ਜਿਹੜੇ
ਕੋ ਬਈ ਤਰੀਕਾ ਹੁੰਦਾ ਇੱਕ ਕਹਿਣ ਦਾ,
ਹਾਂ
ਇਹਦਾ ਮਤਲਬ ਇਹ ਨਹੀਂ ਹੈਗਾ ਵੀ
ਅੰਮ੍ਰਿਤ ਛਕਾਉਂਦੇ ਆ।
ਤਰੀਕਾ ਹੁੰਦਾ ਕਹਿਣ ਦਾ ਇੱਕ।
ਭਾਈ ਸਾਹਿਬ, ਮੈਂ ਸਤਾਈ ਗੱਲ ਸੁਣ, ਮੈਂ ਸਤਾਈ ਮਈ ਨੂੰ ਵੀਡੀਓ ਪਾਈ ਆ, ਮੈਂ ਕਿਹਾ ਵੀ ਸਾਨੂੰ ਸੰਗਤ ਵੱਲੋਂ ਬਹੁਤ ਫੀਡਬੈਕ ਮਿਲੀ ਆ ਵੀ ਤੇਰਾ ਕੰਮ ਸਹੀ ਆ, ਵੀ ਜਿਹੜਾ ਤਰੀਕਾ ਆ ਉਹ ਸਾਨੂੰ ਸਹੀ ਨਹੀਂ।
ਜਿਨ੍ਹਾਂ ਨੇ ਨਹੀਂ ਛਕਿਆ ਉਹ ਬੰਦੇ ਪਾਗਲ ਨੇ।
ਤਰੀਕਾ ਗਲਤ ਆ,
ਹਾਂ ਤੇ
ਗਲਤ ਆ ਤਰੀਕਾ।
ਤਰੀਕਾ ਗਲਤ ਆ, ਇਹ ਮੈਂ ਵੀ ਕਹਿਣਾ ਤਰੀਕਾ ਗਲਤ ਆ।
ਮੈਂ ਹਾਂ ਵੀ ਹਾਂ ਵੀਡੀਓ ਦੇ ਵਿੱਚ
ਤੁਹਾਡੀ ਜੌਬ ਵਧੀਆ ਆ, ਤਰੀਕਾ ਗਲਤ।
ਨਹੀਂ, ਮੁੱਦਾ ਬਹੁਤ ਸੋਹਣਾ ਚੱਕਿਆ, ਮੁੱਦਾ ਬਹੁਤ ਸੋਹਣਾ ਸੀਗਾ, ਉਹ ਸਾਰੇ ਕਰਦੇ।
ਮੈਂ ਵੀਡੀਓ ਦੇਖੋ, ਮੈਂ ਵੀਡੀਓ ਦੇ ਵਿੱਚ ਉਹਦੇ ਵਿੱਚ ਗੱਲ ਕਹੀ ਆ, ਮੈਂ ਕਿਹਾ ਵੀ ਸੰਗਤ ਦੇ ਚਰਨਾਂ 'ਚ ਸੀਸ ਨਵਾ ਕੇ ਮਾਫੀ ਮੰਗਦਾ, ਠੀਕ ਆ, ਵੀ ਜਿਹੜੀ ਉਹ ਮੈਨੂੰ ਕਹਿੰਦੇ ਨੇ ਵੀ ਤੂੰ ਭਾਈ ਗਲਤ ਕੰਮ ਕਰ ਰਿਹਾ, ਵੀ ਤੂੰ ਅਗਰੈਸਿਵ ਨਾ ਹੋਇਆ ਕਰ।
ਹਾਂ
ਮੈਂ ਠੀਕ ਆ, ਮੈਂ ਸੰਗਤ ਦੀ ਸੰਗਤ ਪ੍ਰਮਾਤਮਾ ਸਮਾਨ ਆ, ਅਸੀਂ ਸੀਸ ਨਵਾ ਕੇ ਮਾਫੀ ਮੰਗਦੇ ਆ, ਗੱਲ ਨਿਬੜੀ, ਮਗਰ ਰਹਿ ਗਈ ਕੀ ਗੱਲ?
ਹਾਂ ਹਾਂ, ਇੱਥੇ ਸਹੀ ਹੈ।
ਨਹੀਂ ਤਾਂ ਮੈਂ ਆਪਾਂ ਤਾਂ ਇਹ ਗੱਲ ਕਰਦੇ ਜਿਵੇਂ ਹੁਣ ਜੇ ਆਪਾਂ ਇਕੱਲੇ ਇਕੱਲੇ ਕਰੀਏ, ਉਹਨਾਂ ਨਾਲ ਲੈ ਕੇ ਚੱਲਣ ਤੇ
ਹਾਂ ਭਾਈ ਸਾਹਿਬ, ਭਾਈ ਸਾਹਿਬ ਨਾਲ ਲੈ ਕੇ ਚੱਲ ਰਿਹਾ, ਤੁਸੀਂ ਗੱਲ ਦਾ ਮਤਲਬ ਹੀ ਹੋਰ ਕੱਢ ਰਹੇ ਹੋ। ਇਹਨੇ ਕਿਹਾ ਕਿ ਕੇਸਾਂ ਦੀ ਗੱਲ ਕੀਤੀ ਵੀ ਤੂੰ ਕੇਸਾਂ ਵਾਲਿਆਂ ਨੂੰ ਭੇਡਾਂ ਬੱਕਰੀਆਂ ਕਹਿਣਾ।
ਹਜੇ ਤੱਕ
ਮੈਂ ਗੱਲ ਕਲੀਅਰ ਕੀਤੀ ਵੀ ਮੈਂ ਵੀਡੀਓ 'ਚ ਕੀ ਗੱਲ ਕਹਿ ਰਿਹਾ, ਵੀ ਕਈ ਮੁੰਡੇ ਕਹਿ ਦਿੰਦੇ ਨੇ ਕੇਸ ਕਟਾ ਲਈ, ਕਟਾ ਲਓ ਕੋਈ ਗੱਲ ਨਹੀਂ, ਸਿੱਖੀ ਦਿਲ 'ਚ ਚਾਹੀਦੀ ਆ। ਉਹਨੂੰ ਕਹਿ ਰਿਹਾ ਭਾਈ ਦਸ਼ਮੇਸ਼ ਪਿਤਾ ਤੋਂ ਸਿਆਣੇ ਨਾ ਬਣੋ। ਉਹ ਉਹਨਾਂ ਨੇ ਕਿਹਾ ਕਿ ਬਿਨ ਸ਼ਸਤਰਨ ਕੇਸੋਂ ਨਰ ਭੇਡ ਜਾਨੋ, ਉਹ ਤਾਂ ਭੇਡ ਸਮਾਨ ਕਹਿ ਰਹੇ ਨੇ ਵੀ ਤੁਹਾਨੂੰ ਬੇਨਤੀ ਆ ਤੁਸੀਂ ਕੇਸ ਰੱਖੋ। ਜਾ ਕੇ ਇਹ ਕਹਿ ਰਹੇ ਨੇ gurjant singh ਕਹਿੰਦਾ ਆਹ ਬੰਦੇ ਗਲਤ ਨੇ ਜੀ ਜਿਹੜੇ ਕੇਸ ਕਟਾਉਂਦੇ ਨੇ, ਤਾਂ ਗੱਲੇ ਤੁਸੀਂ ਗੱਲੇ ਬਦਲਤੀ
ਗੱਲ ਨਹੀਂ ਬਦਲੀ। ਤੈਨੂੰ ਫਿਰ
ਇੱਥੇ ਜਿਨ੍ਹਾਂ ਨੇ ਵੀ ਅੰਮ੍ਰਿਤ
ਗੱਲ ਨਹੀਂ
ਦੂਜੇ ਗੱਡੀ
ਛਕੇ ਨੇ ਕਿਸੇ ਨੇ ਵੀ ਇਹੋ ਜਿਹੀਆਂ ਗੱਲਾਂ
ਬਦਲੀ ਯਾਰ ਤੇਰੀ ਗੱਲ।
ਗੱਡੀ ਉਹਦੇ ਫਿਰ
ਕਰਕੇ ਸੁਣ ਕੇ ਨਹੀਂ ਛਕੇ।
ਹੈ।
ਮਨ ਦੇ ਵਿੱਚ ਪਤਾ ਨਹੀਂ ਕਦੋਂ ਕਿਸੇ ਦੇ ਸਿੱਖੀ ਦਾ ਬੂਟਾ ਲੱਗਿਆ,
ਹਾਂ
ਇਹ ਤਾਂ ਕਿਸੇ ਨਾਲ ਲੈ ਕੇ ਚੱਲਣ
ਅਗਲੇ ਅਗਲੇ ਹੋ ਗਏ।
ਇਹ ਬੰਦੇ ਸਾਰੇ ਕਲੀਨ ਸ਼ੇਵ
ਹੁਣ
ਠੀਕ ਆ।
ਹੁੰਦੇ ਜੀ,
ਹਾਂ
ਦੂਜੀ ਗੱਲ ਆ, ਉਸ
ਇਹ ਬੰਦੇ ਪਹਿਲਾਂ ਸਾਰੇ ਕਲੀਨ
ਅੱਜ ਬਹੁਤ ਇੱਥੇ ਐਡੀਲੇਡ ਦੇ ਵਿੱਚ ਜਿੰਨੇ ਵੀ ਹੈਗੇ ਲੋਕ।
ਤੋਂ ਬਹੁਤ ਨੇ ਯਾਰ, ਬਹੁਤ ਨੇ।
ਅਸੀਂ ਸੱਤ ਦੇ ਆਏ ਹੋਏ ਆ, ਸਾਰੇ ਜਾਣੇ ਸੱਤ ਦੇ ਇਕੱਠੇ ਆਏ ਹੋਏ ਆ।
ਆ ਫੇਰ ਤੂੰ ਥੋੜੇ ਦਿਨ ਹੋਏ ਪਹਿਲਾਂ ਵੀਡੀਓ ਪਾਈ ਕਿ ਤੈਨੂੰ ਗੋਰੀ ਮਿਲੀ ਤੇ ਉਹ ਕਹਿੰਦੀ ਆ ਕਿ ਮੈਂ ਚਾਲੀ ਡਾਲਰ ਪਿੱਛੇ।
ਆ ਕਿੱਡੀ ਹਾਂ ਗੱਲ ਸੁਣ, ਮੈਂ ਬਦਨਾਮ ਨਹੀਂ ਕਰ ਰਿਹਾ।
ਉਹ ਯਾਰ ਤੂੰ ਸਾਰੇ ਸਰਦਾਰਾਂ ਨੂੰ ਬਦਨਾਮ ਕਰਦਾ ਪਿਆ, ਤੂੰ ਐਵੇਂ ਮਾਰੀ ਜਾਂਦਾ।
ਉਹ ਉਹ ਪਤਾ ਕੀ ਕਹਿੰਦੀ ਸੀ? ਕਹਿੰਦੀ ਮੇਰੀ
ਜੇ ਉਹਨੇ ਤੇਰੇ ਫੋਨ ਦੇ ਵਿੱਚ ਵੀ ਟੈਪ ਕੀਤਾ, ਤੂੰ ਉਸ ਚੀਜ਼ ਦਾ ਸਕਰੀਨਸ਼ਾਟ ਲੈ ਸਕਦਾ ਸੀ ਵੀ ਗੋਰੀ ਨੇ ਮੈਨੂੰ ਇਹ ਕਹਿੰਦਾ, ਇਹ ਬਾਈ ਕਹਿੰਦਾ ਵਾ ਵੀਡੀਓ ਦੇ ਵਿੱਚ ਇੱਕ ਮਿੰਟ ਖੜ ਜਾ, ਉਹ ਰੋਕਦਾ ਜਾ, ਮੈਨੂੰ ਗੱਲ, ਤੂੰ ਮੇਰੀ ਗੱਲ ਤਾਂ ਕਲੀਅਰ ਕਰ ਲੈਣ ਦੇ।
ਭਾਈ ਸਾਹਿਬ ਨਾ ਨਾ ਟੈਕਸੀ ਦੇ ਵਿੱਚ ਖੜ ਜਾ, ਵੀਡੀਓ ਬਣਦੀ ਆ ਨਾ ਟੈਕਸੀ ਦਾ, ਤੂੰ ਕਢਾ ਲਾ ਜਾ ਕੇ ਏ I T ਤੋਂ, ਏ I T ਤੋਂ ਕਢਾ ਲਾ।
ਕਹਿੰਦਾ ਵੀ ਉਹ ਗੋਰੀ ਬੋਲੀ ਨਹੀਂ ਵੀ ਕੈਮਰਾ ਲੱਗਿਆ ਸੀ, ਆਡੀਓ ਰਿਕਾਰਡ ਹੁੰਦੀ ਹੈ ਟੈਕਸੀ ਦੇ ਵਿੱਚ, ਉਹਨੇ ਮੇਰੇ ਫੋਨ ਤੇ ਟਾਈਪ ਕੀਤਾ। ਇਹ ਬੰਦਾ ਸਕਰੀਨ ਸਕਰੀਨਸ਼ਾਟ ਲੈ ਸਕਦਾ ਸੀ ਕਿ ਨਹੀਂ?
ਅੱਜ ਗੱਲ ਗਲਤ ਕੋਈ ਵੀ ਲਿਖਿਆ ਉਹਨੇ। ਹਾਂ ਠੀਕ ਆ, ਹਾਂ ਹਾਂ ਉਹ ਸਕਰੀਨ ਮੇਰੇ ਤਾਂ ਮੋਬਾਈਲ ਤੇ ਲਿਖ ਰਹੀ ਆ, ਮੈਂ ਉਹਦਾ ਕੀ
ਇਹ ਗੱਲ ਕਰਨੀ ਜ਼ਰੂਰੀ ਸੀ ਵੈਸੇ,
ਚਲੋ
ਤੇ ਤੇਰੇ ਮੋਬਾਈਲ ਤੇ ਲਿਖਿਆ ਤੇ ਤੂੰ ਹੀ ਲੈਣਾ ਸੀ ਸਕਰੀਨਸ਼ਾਟ।
ਮੇਰੀ ਮੌਤ ਨਾ ਨਾ ਉਹ ਤਾਂ ਗੱਲ ਸੁਣ,
ਲੈ
ਗਈ ਕਮ ਲੀਡ ਹੋਇਆ ਡਿਬੇਟ
ਸਕਰੀਨਸ਼ਾਟ ਇਹਦਾ ਕੀ ਸਕਰੀਨਸ਼ਾਟ ਮੰਨੂਗਾ ਕੋਈ ਵੀ? ਵੀ ਮੈਸੇਜ ਦੇ ਵਿੱਚ ਕੋਈ ਮੈਸੇਜ ਬਾਕਸ ਦੇ ਵਿੱਚ ਲਿਖ
ਜੇ ਮੈਂ ਚੱਲ ਯਾਰ ਗੱਲ
ਜ਼ਰੂਰੀ ਆ ਇਹ ਵੀ ਆਪਾਂ ਗੱਲ ਸ਼ੇਅਰ ਕਰਨੀ ਹੀ ਸੰਗਤ ਨਾਲ।
ਰਿਹਾ। ਭਾਈ ਸਾਹਿਬ ਗੱਲ ਸ਼ੇਅਰ ਕਿਉਂ ਕੀਤੀ?
ਤੂੰ ਫੇਸਬੁੱਕ ਤੇ ਪਾਤੀ,
ਰੀਜ਼ਨ
ਬੜੀ
ਸਾਰੇ ਬੰਦਿਆਂ ਨੂੰ ਤੂੰ ਬਦਨਾਮ ਕਰ ਰਿਹਾ, ਬਦਨਾਮ ਹੀ
ਆ ਜਾ ਨਾ ਨਾ ਬਦਨਾਮ ਨਹੀਂ। ਉੱਥੇ ਕੀ ਗੱਲ
ਇਹ ਪਤਾ
ਕਰ ਰਿਹਾ।
ਉਹਨੇ ਕੀ ਕਿਹਾ?
ਕੀ, ਇਹ ਤੇਰੇ ਨਾਲ ਇਕੱਲੇ ਨਾਲ ਨਹੀਂ ਹੋਇਆ, ਜਿੰਨੇ ਵੀ ਸਿੰਘ ਤੇ ਟੈਕਸੀਆਂ ਕਰਾਉਂਦੇ ਸਭ ਨਾਲ ਹੋ ਲਿਆ, ਸਾਰਿਆਂ ਨਾਲ ਹੋ ਲਿਆ।
ਉਹ ਕਹਿੰਦੀ ਮੈਂ ਜਿਹੜੇ ਗੱਲ ਉਹ ਭਾਈ ਗੱਲ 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 ਕਲੀਅਰ ਗੱਲ ਕਲੀਅਰ ਕਰ ਲੈਣ ਦੇ।
ਠੀਕ ਆ, ਪਰ ਤੇਰੇ ਮਨ ਕੋਈ ਡੰਡ ਨਹੀਂ ਪਾਉਂਦਾ, ਸਿੱਧੀ ਗੱਲ ਇਹ ਆ।
ਉਹ ਕੀ ਕਹਿ ਰਹੀ? ਗੱਲ ਗੱਲ ਕਲੀਅਰ ਕਰਨ ਦੇ।
ਹਾਂ
ਉੱਥੇ ਮੈਂ ਕਹਿ ਕੀ ਰਿਹਾ, ਉੱਥੇ ਗੱਲ ਕੀ ਕਹੀ ਆ ਵੀ ਉਹ ਕਹਿੰਦੀ ਮੈਂ ਪੱਗਾਂ ਵਾਲਿਆਂ ਨੂੰ ਤਾਂ ਗਲਤ ਹੀ ਬਹੁਤ ਮੰਨਦੀ ਸੀ, ਵੀ ਮੈਨੂੰ ਇਹੋ ਜਿਹੀ ਚੀਜ਼ ਆਫਰ ਕਰ ਦਿੰਦੇ ਨੇ।
ਲੈ
ਉਹ ਜਦੋਂ ਮੈਂ ਕਿਹਾ ਵੀ ਉਹਦੀ ਚਲੋ ਹੈਲਪ ਕੀਤੀ, ਉਹਨੇ ਕਿਹਾ ਵੀ ਮੈਂ ਰਿਸਪੈਕਟ ਕਰੂੰਗੀ ਅੱਗੇ ਤੋਂ ਵੀ, ਮੈਨੂੰ ਪਤਾ ਨਹੀਂ ਸੀ ਵੀ ਤੁਹਾਡਾ ਧਰਮ ਕੀ, ਉਹ ਤੁਹਾਨੂੰ ਮੁਸਲਮਾਨ ਸਮਝ ਰਹੀ ਸੀਗੀ।
ਤੇਰੇ ਕਹਿਣ ਦਾ ਮਤਲਬ ਹੈ ਵੀ ਉਹ ਗਲਤ ਸੀਗੇ ਉਸ ਵੇਲੇ, ਪਰ ਜਦ ਤੋਂ ਤੈਂ
ਹਾਂ
ਉਹ ਗੱਲ ਤਾਂ ਨਾ ਨਾ ਆਪ ਜਾਣੀ ਤੁਸੀਂ ਇਹ ਕਹਿੰਦੇ ਵੀ ਆਪਾਂ ਸਮਝਾਉਣਾ ਬੰਦ ਕਰ ਦਈਏ, ਕਿਸੇ ਨੂੰ ਤਾਂ ਭਰਾ ਬੋਲਣਾ ਹੀ ਪਊਗਾ, ਕਿਸੇ ਨੂੰ
ਸਮਝਾਇਆ ਤੂੰ ਸਹੀ ਹੋ ਗਿਆ।
ਨਹੀਂ ਬੋਲ
ਸਮਝਾ, ਠੀਕ ਆ।
ਤਾਂ ਬੋਲਣਾ।
ਜਿਹੜੀਆਂ ਗੱਲਾਂ ਤੂੰ ਕਰਦਾ
ਤੇਰਾ ਮੁੱਦਾ ਤੁਹਾਡਾ ਵਧੀਆ,
ਆ ਕਹਿੰਦਾ ਅੱਧੇ ਐਡੀਲੇਡ ਦੇ ਸਰਦਾਰ ਮੁੰਡਿਆਂ ਨੇ ਉਹ ਚਾਲੀ ਡਾਲਰ ਕਿਸੇ ਗੋਰੀ ਨਾਲ
ਨਾ, ਇਹ ਜਵਾਕ ਵੀ ਨਹੀਂ ਕਰਦੇ ਇਹ।
ਉਹ ਯਾਰ ਮੈਂ ਗੱਲ ਕਹੀ, ਦਿਖਾ ਦੇ ਵੀਡੀਓ ਚੁਣ ਵੀ, ਦਿਖਾ ਦੇ ਦਿਖਾ ਦੇ।
ਕੀਤਾ। ਵੀਡੀਓ ਜਦੋਂ ਇਹ ਕਹਿੰਦਾ ਵੀ ਗੋਰੀ ਵੀ ਗੋਰੀ ਐ ਕਹਿ ਕੇ ਗਈ ਆ ਵੀ ਵੀ ਮੇਰੇ ਨਾਲ ਸਾਰੇ ਮੁੰਡਿਆਂ ਨੇ ਉਹ ਕੀਤਾ ਚਾਲੀ ਡਾਲਰ ਰੁਪਏ।
ਤਾਂ ਉਹ ਕਹਿੰਦੀ ਮੈਨੂੰ ਵੀ ਬਹੁਤ ਇਹੋ ਜਿਹੇ ਟੱਕਰੇ ਨੇ ਪਹਿਲਾਂ ਵੀ ਜਿਨ੍ਹਾਂ ਨੇ ਮੈਨੂੰ ਆਹ ਚੀਜ਼ ਕਹੀ ਆ ਵੀ ਜੇ ਤੇਰੇ ਕੋਲ ਕਿਰਾਇਆ ਨਹੀਂ ਹੈਗਾ ਸਾਨੂੰ ਦੱਸ ਕੀ ਦਿੰਨੀ ਆ ਤੂੰ ਭਾਈ ਇਹਦੇ ਬਦਲੇ ਦੱਸ।
ਉਹ ਸੀਨ
ਹਾਂ ਠੀਕ ਆ, ਉਹ ਆਹ ਗੱਲ ਦੱਸੀ ਆ ਮੈਂ ਭਰਾ, ਗੱਲ ਨੂੰ ਤਰੋੜ ਤੋੜਿਆ ਮਰੋੜਿਆ ਨਾ ਕਰੋ, ਗੱਲ ਉਹ ਕਰੋ ਜੋ ਰਿਐਲਿਟੀ ਦੇ ਵਿੱਚ ਹੈਗੀ ਆ,
ਠੀਕ ਕੋਈ ਕੋਈ ਕੋਈ
ਗੱਲ ਕਰੋੜ ਦੇ ਮੋੜ ਦੇ ਤੇਰੀ ਤੇਰੀਆਂ ਕੀਤੀਆਂ ਗੱਲਾਂ ਤੇਰੇ ਨਾਲ ਕਰਦੇ ਆ।
ਤੋੜਦੇ ਮਰੋੜਦੇ ਹੋ ਤਾਂ। ਹਾਂ ਮੈਂ ਤੁਹਾਨੂੰ ਜਵਾਬ ਦੇ ਰਿਹਾ ਨਾਲ ਦੀ ਨਾਲ, ਕੋਈ ਗੱਲ ਨੂੰ ਟਾਰਗੇਟ ਤਾਂ ਕਰੋ ਕਿਸੇ ਨੂੰ ਵੀ ਤੁਹਾਡੀ ਹਰੇਕ ਗੱਲ ਦਾ ਜਵਾਬ ਦਿੱਤਾ।
ਹਾਂ ਆਹੋ ਤੇਰੇ ਨਾਲ ਉਹੀ ਤਾਂ ਗੱਲ ਕਰਦਾ, ਤੂੰ ਕਹਿੰਦਾ ਤੂੰ ਯਾਰ ਤੂੰ ਛੱਡ, ਤੂੰ ਮੈਂ ਤੇਰੇ ਨਾਲ ਕਿਹੜੀ ਗੱਲ ਕਰਦਾ?
ਤੂੰ ਕੇਸਾਂ ਦੀ ਗੱਲ ਕੀਤੀ, ਤੂੰ ਕਾ ਗੱਲ, ਮੈਂ ਤੇਰੀ ਗੱਲ ਕਲੀਅਰ ਕਰ ਦਿੰਦਾ ਜਦ ਹੀ ਕਨਵਰਸੇਸ਼ਨ ਸ਼ੁਰੂ ਹੋਈ ਆ। ਤੂੰ ਗੱਲ ਕੀਤੀ ਕੇਸ ਗੱਲ, ਤੂੰ ਗੱਲ ਭਾਈ ਸਾਹਿਬ ਭਾਈ
ਕਿੱਡਾ ਗੰਦ ਪਿਆ ਗੁਰਦੁਆਰੇ ਦੇ ਵਿੱਚ, ਤੂੰ ਇੱਥੇ ਹੀ ਚਲਾ ਜਾ, ਪ੍ਰਧਾਨ ਇੱਥੋਂ ਦੇ ਦਾਰੂ ਪੀਂਦੇ ਆ,
ਅਕਾ
ਸਾਹਿਬ ਗੱਲ ਸੁਣ,
ਕਰਾ ਤਾਂ ਬੰਦ ਕਰਾ ਕੇ ਦਿਖਾ।
ਅਕਾਲ ਤਖਤ ਆਪਣਾ ਆਜ਼ਾਦ ਨਹੀਂਗਾ।
ਤੂੰ ਗੱਲ ਕੀ ਤੂੰ ਗੱਲ ਕੀਤੀ ਕੇਸਾਂ ਦੀ, ਤੇਰੀ ਉਹ ਕਲੀਅਰ ਕੀਤੀ।
ਹਾਂ ਹਾਂ ਹਾਂ
ਦੂਜੀ ਗੱਲ ਤੇ ਆ ਗਿਆ ਤੂੰ ਹੋਰ ਮੁੱਦਿਆਂ ਤੇ ਨਹੀਂ ਬੋਲਦਾ, ਤੇਰੀ ਉਹ ਗੱਲ ਵੀ ਕਲੀਅਰ ਕੀਤੀ। ਭਾਈ ਮੈਂ ਕੱਲਾ ਬੰਦਾ ਸਾਰੇ ਮੁੱਦਿਆਂ ਤੇ ਨਹੀਂ ਬੋਲ ਸਕਦਾ, ਤੁਸੀਂ ਵੀ ਬੋਲੋ ਬਾਕੀਆਂ ਤੇ, ਠੀਕ ਆ।
ਉਹ ਤੂੰ ਯਾਰ ਬੋਲਦਾ ਹੀ ਉੱਥੇ ਜਿੱਥੇ ਤੈਨੂੰ ਪਤਾ ਤੈਨੂੰ ਕੋਈ ਖਤਰਾ ਹੀ ਨਹੀਂ।
ਨਾ ਨਾ ਤੂੰ ਨਾ ਨਾ ਤੂੰ ਭਾਈ ਨਾ ਨਾ ਗੱਲ ਸੁਣ, ਸਿੰਗਰ ਗਲਤ, ਸਿੰਗਰ ਗੱਲ ਸਿੰਗਰ ਸਹੀ ਨੇ
ਜੇ ਜੇ ਤੂੰ ਕਿਸੇ ਹੋਰ ਚੱਜ ਦੇ ਬੰਦੇ ਦੇ ਖਿਲਾਫ ਬੋਲਦੇ, ਤੇਰੀ ਇੱਥੇ ਚੰਗੀ ਤਰ੍ਹਾਂ ਜੁੱਤੀ ਵਾਣ ਤੇਰੇ ਬੰਦੇ ਫੜ ਕੇ। ਸਿੰਗਰ ਸਹੀ ਨੇ, ਮੈਂ ਤਾਂ ਮੰਨਦਾ ਯਾਰ, ਮੈਨੂੰ ਤਾਂ ਉੱਨੀ ਸੌ ਚੁਰਾਸੀ ਦਾ ਪਤਾ ਨਹੀਂ, ਜਦੋਂ ਬੱਬੂ ਮਾਨ ਦੀ ਫਿਲਮ ਵੇਖੀ ਉਦੋਂ ਪਤਾ ਲੱਗਿਆ ਵੀ ਉੱਨੀ ਸੌ ਚੁਰਾਸੀ
ਜੇ ਸਿੰਗਰਾਂ ਦੀ ਗੱਲ ਨਹੀਂ ਕਰਦੇ ਪਈ
ਤੁਸੀਂ ਕਤਾ।
ਵੀ ਹੋਇਆ।
ਅੱਛਾ ਭਾਈ ਸਾਹਿਬ ਤੁਸੀਂ ਕਵੀਸ਼ਰਾਂ ਨੂੰ ਨਾ ਨਾ ਕਵੀਸ਼ਰ ਤੋਂ ਸਾਡੇ ਜੱਦੇ ਹੀ ਬੋਲਦੇ ਆਉਂਦੇ ਨੇ, ਕਵੀਸ਼ਰ ਤਾਂ ਸ਼ਰੇਆਮ ਨਾਂ ਲੈ ਕੇ ਵੀ ਬੋਲਦੇ ਨੇ, ਤੁਸੀਂ ਕਵੀਸ਼ਰਾਂ ਨੂੰ ਕਦੇ ਸੁਣਿਆ ਭਾਈ?
ਤੂੰ ਠੀਕ ਹੈ ਕਿ ਨਹੀਂ? ਅਸੀਂ ਤਾਂ ਸਾਨੂੰ ਤਾਂ ਪਤਾ ਹੀ ਨਹੀਂ, ਪਹਿਲਾਂ ਤਾਂ ਗਾਣੀ ਬੈਨ ਸੀ ਪੰਜਾਬ 'ਚ।
ਨਾ ਨਾ ਕਵੀ ਕਵੀਸ਼ਰ ਗਾਉਂਦੇ ਨੇ,
ਭਾਈ ਸਾਰੀ ਗੱਲ ਛੱਡੋ,
ਉਹ ਯਾਰ ਕਮਿਸ਼ਨਰਾਂ ਨੂੰ ਅੱਜ ਕੱਲ ਕੌਣ ਸਟੇਜ ਤੇ ਚੜ੍ਹਨ ਦਿੰਦਾ?
ਕਵੀਸ਼ਰ ਤਾਂ ਸ਼ਰੇਆਮ ਗਾਉਂਦੇ ਨੇ। ਉਹੀ ਤਾਂ ਮਾੜੀ ਗੱਲ ਆ,
ਗੱਲ
ਮਾੜੀਆਂ ਮੋਟੀਆਂ
ਉਹੀ ਮਾੜੀ
ਇਹ ਆ
ਮੜੀਆਂ ਤੇ
ਗੱਲ ਆ।
ਮੁੱਕਦੀ ਇਹ ਆ ਵੀ ਕਿਤੇ ਇਹ ਨਾ ਸੋਚ ਲਈ ਵੀ ਤੂੰ ਸਿੰਘ ਆ ਵੀ ਇਹ ਮੋਨੇ ਤੇਰੇ ਨਾਲੋਂ ਇਹਨਾਂ 'ਚ ਸ਼ਰਧਾ ਘੱਟ ਆ ਮਹਾਰਾਜ ਦੇ ਲਈ, ਤੇਰੇ ਦਿਮਾਗ 'ਚ ਨਾ ਲਿਆਈ, ਕਿਉਂਕਿ ਜਿੱਡੇ ਜਿੱਡੇ ਕਾਰਨਾਮੇ ਪਹਿਲਾਂ ਅਗਲੇ ਮੋਨਿਆਂ ਨੇ ਕੀਤੇ ਨੇ ਤੇ ਬਾਅਦ 'ਚ ਜਾ ਕੇ ਸਿੰਘ ਬਣੇ ਨੇ, ਉਹ ਸੇਵਾ ਮੋਨਿਆਂ ਨੇ ਕੀਤੀ ਆ ਉਹ।
ਹਾਂ ਉਹ ਭਾਈ ਸਾਹਿਬ ਮੈਂ ਕਦ ਕਿਹਾ ਇਹ ਇਹ ਤਾਂ ਗੱਲ, ਇਹ ਤੁਹਾਡਾ ਪੁਆਇੰਟ ਕਲੀਅਰ। ਨਾ ਨਾ ਹਾਂ ਮੈਂ ਕਦ ਕਿਹਾ ਮੋਨੇ ਗਲਤ ਨੇ, ਇੱਕ ਵੀ ਵੀਡੀਓ ਦਿਖਾ ਦੇ। ਮੈਂ ਬਾਰ-ਬਾਰ ਭਰਾ ਤੂੰ ਉਹੀ ਗੱਲ ਚੱਕੀ ਜਾਂਦਾ।
ਯਾਰ ਤੂੰ ਉਹੀ ਗੱਲ ਕਹੀ ਜਾਣਾ ਵਾਰ-ਵਾਰ ਵੀ ਬਾਕੀ ਤਾਂ ਭੇਡਾਂ ਹੀ ਨੇ, ਕਹਿਣ ਦਾ ਮਤਲਬ ਤੂੰ ਭੇਡਾਂ ਕਹਿ ਰਿਹਾ ਨਾ।
ਕਦ ਕਿਹਾ ਉਹ ਕਦ ਕਿਹਾ ਨਾ ਦਾ ਤੂੰ ਗੱਲ ਫੇਰ ਗਲਤ ਪਾਸੇ ਲਿਜਾ ਰਿਹਾ।
ਯਾਰ ਕਮਾਲ ਹੋ ਗਈ, ਇਹਨੂੰ ਸਮਝਾਓ ਬਈ
ਕਿੰਨੀ ਵਾਰ ਕਲੀਅਰ ਕਰਾਂ ਬਈ ਭਰਾ, ਗੱਲ ਸੁਣ ਮੇਰੀ, ਗੱਲ ਸੁਣ ਗੱਲ ਸੁਣ। ਮੈਂ ਬਾਰ-ਬਾਰ ਕਹਿ ਰਿਹਾ ਵੀ ਭਾਈ ਜਿਹੜੇ ਕਹਿੰਦੇ ਨੇ ਦਿਲ 'ਚ ਸਿੱਖੀ ਚਾਹੀਦੀ ਆ, ਉਹਨੂੰ ਕਹਿੰਦਾ ਵੀ ਗੁਰੂ ਸਾਹਿਬ ਦੀ ਆਹ ਆਈਡੀਓਲੋਜੀ ਆ, ਤੁਸੀਂ ਉਹ ਅਪਣਾਓ, ਕੇਸਾਧਾਰੀ ਹੋਵੋ, ਫਿਰ ਨਾ ਹੋਵੇ ਭਾਈ ਸਾਹਿਬ, ਮੈਂ ਤਾਂ ਗੱਲ
ਉਹ ਕੋਈ ਨਹੀਂ ਹਲੇ ਤਿਆਰ ਹੈਗਾ, ਤੂੰ ਆਏ
ਯਾਰ ਗੱਲ ਸੁਣ, ਗੱਲ
ਦੱਸ ਰਿਹਾ।
ਤਾਂ ਤੂੰ ਸਭ ਨੂੰ
ਸੁਣ ਮੇਰੀ, ਜਿਵੇਂ ਤੁਸੀਂ ਫੇਸਬੁੱਕ ਤੇ ਮੈਂ ਕਰਦੇ ਆ ਨਾ, ਮੈਂ ਬੈਠ ਕੇ ਲੈਕਚਰ ਦੇ ਦਿੱਤਾ, ਬਾਈ ਦਾ ਨਹੀਂ ਤਿਆਰ ਹੈਗਾ ਵੀ ਮੇਰੇ ਘਰੇ ਲੈਕਚਰ ਸੁਣ ਕੇ ਤਿਆਰ ਹੋ ਜਾਓ, ਇਹ ਨਾ ਟੁੱਟ ਰਹੇ ਆ।
ਹੂੰ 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 ਭਾਈ ਸਾਹਿਬ ਹਾਂ
ਤੁਹਾਨੂੰ ਆਈਡੀਆ, ਗੱਲ ਸੁਣੋ ਮੇਰੀ ਇੱਕ, ਤੁਸੀਂ ਇਹਦਾ ਫੋਨ ਨਹੀਂ ਚੱਕਦੇ।
ਭਾਈ ਮੇਰੇ ਕੋਲ ਟਾਈਮ ਹੀ ਨਹੀਂ ਹੁੰਦਾ।
ਗੱਲ ਤਾਂ ਸੁਣੋ, ਗੱਲ ਤਾਂ ਸੁਣੋ, ਟਾਈਮ ਨੂੰ ਕੁਛ ਨਹੀਂ ਐਡਾ ਹੈਗਾ।
ਹਾਂ
ਜੇ ਤੁਸੀਂ
ਮੈਨੂੰ
ਜੇ ਫੇਸਬੁੱਕ ਜੋਗਾ ਟਾਈਮ ਹੈਗਾ, ਸਾਰਿਆਂ ਵਾਸਤੇ ਟਾਈਮ ਹੁੰਦਾ
ਇੱਕ ਮਿੰਟ ਇੱਕ ਮਿੰਟ
ਫੇਸਬੁੱਕ ਜੋਗਾ ਉਹਨਾਂ ਕੇ ਟਾਈਮ ਉਹਨਾਂ ਕੇ ਟਾਈਮ ਹੁੰਦਾ, ਨਾ
ਬਾਈ, ਐਡੀ ਕੋਈ ਗੱਲ ਨਹੀਂ, ਦੋ ਦੋ ਘੰਟੇ ਤੂੰ ਲਾਈਵ
ਉਹ ਇੱਕ ਮਿੰਟ ਬਾਈ,
ਨਾ ਨਾ ਉਹਨਾਂ ਕੇ ਟਾਈਮ ਹੁੰਦਾ ਮੇਰੇ ਕੋਲ
ਗੱਲਾਂ ਮਾਰਦਾ
ਬਾਈ ਪੰਜ
ਜਿੰਨਾ ਮੈਂ ਵਰਤ ਲੈਣਾ।
ਵੱਡੀਆਂ ਵੱਡੀਆਂ।
ਜਿਹੜੀ ਟੈਕਸੀ ਤੁਸੀਂ ਬੈਠੇ ਨੇ ਪੰਜ ਸਾਲ ਉਹਦੇ ਵਿੱਚੇ ਬੈਠੇ ਨੂੰ ਹੋ ਗਏ, ਸਾਰਾ ਕੁਝ ਹੁੰਦਾ।
ਹਾਂ ਹਾਂ ਹੂੰ
ਜੇ ਤੁਸੀਂ ਠੀਕ ਹੈ, ਤੁਹਾਡਾ ਮੁੱਦਾ ਵਧੀਆ ਤੇ ਕਰਦੇ ਹੋ, ਠੀਕ ਹੈ।
ਇੱਕ ਲੱਖ ਚੁਤਾਲੀ ਹਜ਼ਾਰ ਬੰਦਾ ਜੁੜਿਆ, ਉਹਨੂੰ ਕੀ ਹਾਂ ਹਾਂ ਉਹਦਾ ਕਿਹਦਾ ਕਿਹਦਾ ਜਵਾਬ ਦੇਵਾਂ ਮੈਂ?
ਇੱਕ ਮਿੰਟ ਯਾਰ, ਜਿੰਨਾ ਮਰਜ਼ੀ ਹੋਵੇ ਯਾਰ, ਇੱਕ ਮਿੰਟ ਠੰਡਾ, ਮੈਂ ਠੰਡਾ ਗੱਲ ਕਰਦਾ, ਗੱਲ ਤਾਂ ਸੁਣ ਲਓ।
ਕੱਲਾ ਕੱਲਾ ਫੋਨ ਕਰਨ ਲੱਗਿਆ ਜੀ ਮੈਨੂੰ। ਹਾਂ ਹਾਂਜੀ ਦੱਸੋ।
ਠੀਕ ਹੈ ਕਿ ਜਿੰਨਾ ਤੁਸੀਂ ਕਹਿੰਦੇ ਜੇ ਹੁਣ ਇਹਨਾਂ ਨੂੰ ਨਾਲ ਲੈ ਕੇ ਨਹੀਂ ਚੱਲਾਂਗੇ, ਇਕੱਲੇ ਤੁਸੀਂ ਫੇਸਬੁੱਕ ਤੇ ਕਰੀ ਜਾਣਾ, ਇਹਦਾ ਕੀ ਫਾਇਦਾ ਹੋਣਾ?
ਦੱਸੋ ਦੱਸੋ। ਹਾਂ ਹੂੰ
ਕਿੰਨੇ ਤੁਹਾਨੂੰ ਇੰਨਾ ਪਤਾ ਇੰਡੀਆ 'ਚ ਕਿੰਨੇ ਟੁੱਟ ਰਹੇ ਹੁਣ?
ਹਾਂ ਹਾਂ ਚਲੋ ਅੱਗੇ ਹੁਣ ਮੈਂ ਗੱਲ ਦਾ ਜਵਾਬ ਦਵਾਂ।
ਅਸ ਅਜੇ ਮੇਰੇ ਨਾਲ ਵੀ ਜਿੰਨੇ ਹੈਗੇ ਮੁੰਡੇ ਇੱਕੋ ਗੱਲ ਪੁੱਛਦੇ ਆਹ ਯਾਰ ਗੁਰਜੰਟ ਨਾਲ ਤੁਸੀਂ ਗੱਲ ਕਰੋ ਵੀ ਬਾਈ ਗੱਲ ਕੀ, ਇਹ ਏਦਾਂ ਕਾਹਤੋਂ ਬੋਲਦਾ?
ਹੂੰ ਹਾਂ ਮੈਂ ਕਹਾ
ਦੇਖੋ ਜੇ ਕੋਈ ਭਟਕ ਆਇਆ ਉਹਦੇ ਥੱਪੜ ਲਾ ਕੇ ਨਹੀਂ ਆਪਾਂ ਮੋੜ ਸਕਦੇ।
ਹੂੰ ਮੈਂ ਸਤਾਈ ਤਰੀਕ ਨੂੰ ਵੀਡੀਓ ਪਾ ਦਿੱਤੀ, ਕਹਿ ਤਾਂ ਰਿਹਾ ਉਹਦੇ ਵਿੱਚ ਦਿੱਕਤ, ਉਸ ਤੋਂ ਬਾਅਦ ਵੀਡੀਓ ਦਿਖਾ ਦਿਓ।
ਆ ਯਾਰ ਵੀਡੀਓ ਵਾਲਾ ਤਾਂ ਕੀ ਤੂੰ ਖੁੱਲੇ, ਤੁਹਾਨੂੰ ਮੈਂ ਉਦੋਂ ਤੁਹਾਨੂੰ ਮੈਂ ਉਦੋਂ ਵੀ ਕਹਿੰਦਾ ਸੀਗਾ ਵੀ ਥੋੜਾ ਜਿਹਾ ਬਾਹਰ ਨਿਕਲ ਕੇ ਮਿਲੋ ਜੁਲੋ, ਕਿਸੇ ਦਾ ਕੋਈ ਸ਼ੰਕਾ ਉਹ ਦੂਰ ਕਰੋ ਤੁਸੀਂ।
ਉਹ ਭਾਈ ਸਾਹਿਬ ਭਾਈ ਸਾਹਿਬ ਗੱਲ ਸੁਣੋ, ਤੁਸੀਂ ਕਹਿੰਦੇ ਪਰ ਮੈਂ ਬਾਰ-ਬਾਰ ਕਹਿਣਾ ਅਸੀਂ ਉਧਰ ਕਲਾਸਾਂ ਲਵਾ ਰਹੇ ਹਾਂ, ਠੀਕ ਆ? ਮੈਂ ਇੱਧਰ ਬੈਠਾ ਬੇਸ਼ੱਕ, ਜਥੇਬੰਦੀ ਉਧਰ ਬੱਚਿਆਂ ਦੀਆਂ ਕਲਾਸਾਂ ਲਾ ਰਹੀ ਆ।
ਉਹ ਚੱਲ ਤੁਸੀਂ ਹੁਣ ਇੱਧਰ ਫੇਸਬੁੱਕ
ਕੰਮ ਮਾੜਾ ਪਹਿਲਾਂ ਮੈਨੂੰ ਦੱਸ ਦਿਓ, ਉਹ
ਕਿਹੜੀ ਜਥੇਬੰਦੀਆਂ ਦੀ ਤੂੰ ਗੱਲ ਕਰਦਾ ਯਾਰ?
ਕੰਮ ਤਾਂ
ਜਥੇਬੰਦੀ ਕਰ
ਜਥੇਬੰਦੀ ਬਣੀ ਕਿਵੇਂ ਆ? ਇੱਥੋਂ ਹੀ ਬਣੀ ਆ ਜੇ ਪ੍ਰਚਾਰ ਕੀਤਾ।
ਹੁਣ ਤੁਸੀਂ ਚੱਲ ਇੱਕ ਗੱਲ ਆ, ਚੱਲ
ਪ੍ਰਚਾਰ ਕੀਤਾ, ਪੈਸੇ ਇਕੱਠੇ ਕਰੀ ਜਾਂਦੇ ਆ ਲੋਕਾਂ
ਉਹ ਕੀ ਆ,
ਪੈਸੇ ਪੈਸੇ ਲੈਂਦੇ ਹੀ ਨਹੀਂ, ਜਥੇਬੰਦੀ ਦਾ ਅਕਾਊਂਟ ਹੀ ਨਹੀਂ, ਬੈਂਕ ਅਕਾਊਂਟ ਹੈ ਨਹੀਂ
ਨੂੰ।
ਅਸੀਂ ਦੋ
ਆਹ ਜਾਣਦੇ ਤੂੰ ਕਿਹੜੀਆਂ
ਚਲੋ ਆਪਾਂ।
ਹਜ਼ਾਰ ਛੇ ਚ ਆਇਆ
ਗੱਲਾਂ ਮਾਰਦਾ ਤੂੰ।
ਨਾ।
ਤੇ ਭੈਣ ਚੋ ਟੌਪ ਦਾ ਗਰੁੱਪ ਛੱਡ ਕੇ ਆਇਆ ਸੀ। ਸਾਡਾ ਗਰੁੱਪ ਭੈਣ ਚੋ ਸਾਰਾ ਪੰਜਾਬ ਮੰਨਦਾ ਸੀ। ਇਹਨਾਂ ਚੀਜ਼ਾਂ ਚੋਂ ਨਿਕਲ ਕੇ ਆਇਆ ਤੇ ਇੱਥੇ ਆ ਕੇ ਵੀ ਭੈਣ ਚੋ ਤਾਂ ਅੱਜ ਤੱਕ ਵੀ ਚੰਗੀ ਜੋਬ ਨਹੀਂ ਮਿਲ ਸਕਦੀ ਸਾਨੂੰ।
ਹੁਣ ਬਾਈ ਕੀ ਗੱਲ ਸਿੰਗਰਾਂ ਨੂੰ ਵੀ
ਭੈਣ ਚੋ ਦੇ ਇੰਨੇ ਕੇਸ ਪਏ ਹੋਏ ਨੇ, ਉੱਥੇ ਦੀ ਗੱਲ ਛੱਡ ਇੱਥੇ, ਠੀਕ ਆ, ਪਰ ਫੇਰ ਵੀ ਕਿਸੇ ਨਾ ਕਿਸੇ ਟਾਈਮ ਮਹਾਰਾਜ ਨੇ ਲਿਆਂਦਾ ਹੀ ਆ ਨਾ।
ਹੂੰ ਹਾਂ।
ਤੇ ਜੇ ਮੈਂ ਕਹਾਂ ਵੀ ਮੈਂ ਤਾਂ ਇਹੋ ਜਿਹੇ ਬੰਦੇ ਦੀਆਂ ਗੱਲਾਂ ਸੁਣ ਕੇ ਇੱਧਰ ਨੂੰ ਆਇਆ ਜਾਂ ਕਿਸੇ ਬਾਬੇ ਦੀਆਂ, ਨਾ, ਅਸੀਂ ਨਹੀਂ ਆਏ।
ਹਾਂ ਨਾ ਗੱਲ ਕਲੀਅਰ ਕਰੋ ਭਾਈ ਸਾਹਿਬ, ਚਾਹੁੰਦੇ ਨਾ ਨਾ ਗੱਲ ਸੁਣ।
ਪਤਾ ਨਹੀਂ ਕੀ ਦਿਮਾਗ ਦੇ ਵਿੱਚ ਆ ਗਿਆ, ਅਸੀਂ ਆਏ ਆ ਗਏ। ਹੁਣ ਜੇ ਮੈਨੂੰ ਤੇਰੇ ਵਰਗਾ ਉਦੋਂ ਮਿਲ ਜਾਂਦਾ ਨਾ ਕੋਈ ਐਂ ਕਹਿਣੇ ਵਾਲਾ, ਮੈਂ ਨਹੀਂ ਆਉਣਾ, ਕੁਛ ਹੋ ਜਾਂਦਾ ਚਾਹੇ।
ਹਾਂ ਉਹ ਭਾਈ ਸਾਹਿਬ ਜਾਣੀ ਜਿਹੜਾ ਗੁਰੂ ਸਾਹਿਬ ਦੀ ਗੱਲ ਨਹੀਂ ਸੁਣਨੀ।
ਕਿਉਂ ਨਹੀਂ?
ਉਹ
ਇਹ ਗੱਲ ਤੂੰ ਕਿਵੇਂ ਕਹਿ ਸਕਦਾ ਮੈਂ ਨਹੀਂ ਸੁਣਦਾ? ਜੇ ਸੁਣੀ ਆ ਤਾਂ ਹੀ ਆਇਆ, ਪਰ ਮੈਨੂੰ ਕੋਈ ਸੁਣਾਉਣੇ ਵਾਲਾ ਵਿਚੋਲਾ ਨਹੀਂ ਸੀ ਵਿੱਚ ਸਾਲਾ।
ਭਾਈ ਭਾਈ ਸਾਹਿਬ ਨਾ ਨਾ ਹੋਈ, ਮੈਂ ਤੈਨੂੰ ਬਾਰ-ਬਾਰ ਕਹਿ ਰਿਹਾ ਕਿ ਭਾਈ ਤੁਸੀਂ ਇਹ ਸ਼ਬਦ ਦੇ ਖਿਲਾਫ ਹੋ, ਫਿਰ ਸ਼ਸਤਰ ਨੂੰ ਕਿਸ ਨਾਲ ਭੇਟ ਜਾਂਦੇ ਹੋ?
ਮੈਂ ਕਦੋਂ ਖਿਲਾਫ ਆ?
ਫਿਰ ਹੈ ਕਿਹਦੇ ਵੱਲੋਂ, ਕਿਹੜੀ ਗੱਲ ਵੱਲੋਂ?
ਬਾਈ ਇਹ ਸਭ ਲੋਕ ਵੀ ਆ
ਕਮਾਲ ਹੋ ਗਈ ਯਾਰ।
ਹਾਂ
ਬਾਅਦ ਜੇ ਹੁਣ ਚਲੋ ਇਹ ਗੱਲ ਆਪਾਂ ਲਾ ਵੀ ਲੈਂਦੇ ਨਾ, ਆਪਣੇ ਪੰਜਾਬ ਤੋਂ ਹੀ ਆਉਂਦਾ ਸਾਰਾ ਕੁਝ ਨਾ, ਤੇ ਸਾਰਿਆਂ ਨੂੰ ਹੋਣਾ ਚਾਹੀਦਾ।
ਹਾਂ ਹੂੰ ਹੂੰ ਹਾਂ ਧੱਕੇ ਨਾਲ ਭਾਈ ਸਾਹਿਬ ਆਪਾਂ ਕਿਹੜਾ ਕਿਸੇ ਦੀ ਬਾਂਹ ਫੜ ਕੇ ਕਹਿੰਦੇ ਆ, ਜਸਟ ਵੀਡੀਓ ਪਾਉਂਦੇ ਆ।
ਜੇ ਆਪਾਂ ਧੱਕੇ ਨਾ ਕਹੀਏ ਬਾਈ ਇਹ ਬਾਂਹ ਪੜਾ ਅੱਜ ਇਹ ਵੀਡੀਓ ਦਾ ਇਫੈਕਟ ਇੰਨਾ ਕੁ ਹੁੰਦਾ ਹੈ, ਜੇ ਤੁਸੀਂ ਬਾਈ ਕਿਸੇ ਨਾਲ ਗੱਲ ਕਰੋ ਨਾ ਬਾਹਰ ਨਿਕਲ ਕੇ, ਤੁਹਾਨੂੰ ਪਤਾ ਲੱਗ ਜੂ ਵੀ ਬੰਦੇ ਕਹਿੰਦੇ ਕੀ ਹੈ।
ਹੂੰ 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 ਫਿਰ ਆਪਾਂ ਗੁਰਮਤਿ ਤੋਂ ਬਾਹਰ ਤਾਂ ਕੋਈ ਗੱਲ ਨਹੀਂ ਕੀਤੀ।
ਗੁਰਮਤਿ ਠੀਕ ਹੈ, ਤੁਹਾਨੂੰ ਇਹ ਵੀ ਕਹਿੰਦੇ ਮੁੱਦਾ ਵੀ ਸਾਡਾ ਸਾਰਾ ਕੁਝ ਸਹੀ ਸੀਗਾ, ਪਰ ਤੁਹਾਨੂੰ ਮੈਂ ਉਦੋਂ ਵੀ ਕਹਿੰਦਾ ਸੀਗਾ ਥੋੜਾ ਜਿਹਾ ਮਿਲੋ, ਕੁਝ ਕੰਮ ਇਹੋ ਜਿਹਾ ਕਰੀਏ।
ਹਾਂ ਹਾਂ ਮੁੱਦਾ ਸਹੀ ਆ। ਹਾਂ ਉਹ ਮੈਂ ਕਹਿੰਦਾ ਵੀ ਜਥੇਬੰਦੀ ਭਾਈ ਸਾਹਿਬ।
ਫੇਸਬੁੱਕ ਤੇ ਰੌਲਾ ਪਾਉਣ ਨੂੰ ਮੈਂ ਪਾ ਸਕਦਾ ਗੱਲ ਯਾਰ, ਗੱਲ ਛੱਡ ਇੱਕ ਮਿੰਟ ਹੌਲੀ, ਰੌਲਾ ਪਾਉਣ ਨੂੰ ਫੇਸਬੁੱਕ ਤੇ ਜੋ ਮਰਜ਼ੀ ਕਰ ਲਈ, ਇਹਦਾ ਫਾਇਦਾ ਤਾਂ ਹੈ ਜੇ ਆਪਾਂ ਕੁਝ ਕਰੀਏ।
ਹਾਂ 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 ਹੂੰ ਹੂੰ ਹੂੰ।
ਹੁਣ ਹੈਗੀ ਆ ਸਿੰਘ ਇੱਥੇ ਕੁਲਜੀਤ ਸਿੰਘ ਕੋਤਾ।